ਅੱਜ ਅਸੀਂ ਗੱਲ ਕਰਾਂਗੇ The Art of Not Overthinking by Shaurya Kapoor book ਬਾਰੇ। ਓਵਰਥਿੰਕਿੰਗ ਇੱਕ ਐਸਾ ਜਜ਼ਬਾਤ ਹੈ ਜੋ ਕਦੇ ਨਾ ਕਦੇ ਸਾਡੀ ਜ਼ਿੰਦਗੀ ਵਿੱਚ ਜ਼ਰੂਰ ਆਉਂਦਾ ਹੈ। ਕਦੇ ਛੋਟੀ ਜਿਹੀ ਗੱਲ ਬਾਰੇ ਘੰਟਿਆਂ ਸੋਚਣਾ, ਕਦੇ ਗੁਜ਼ਰੇ ਲਮਹਿਆਂ ਨੂੰ ਵਾਪਸ ਜੀਣ ਦੀ ਕੋਸ਼ਿਸ਼ ਕਰਨੀ ਜਾਂ ਕਦੇ ਭਵਿੱਖ ਦੀ ਚਿੰਤਾ ਵਿੱਚ ਮੌਜੂਦਾ ਪਲ ਦਾ ਸਕੂਨ ਗੁਆ ਲੈਣਾ, ਇਹ ਸਾਰੇ ਓਵਰਥਿੰਕਿੰਗ ਦੇ ਹਿੱਸੇ ਹਨ। ਕਪੂਰ ਮੰਨਦੇ ਨੇ ਕਿ ਓਵਰਥਿੰਕਿੰਗ ਦੇ ਪਿੱਛੇ ਡਰ ਲੁਕਿਆ ਹੁੰਦਾ ਹੈ, ਫੇਲ ਹੋਣ ਦਾ ਡਰ, ਗਲਤ ਫੈਸਲਾ ਲੈਣ ਦਾ ਡਰ ਜਾਂ ਲੋਕ ਕੀ ਕਹਿਣਗੇ ਇਸ ਦਾ ਡਰ। ਕਈ ਵਾਰ ਇਹ ਪਿਛਲੇ ਤਜਰਬਿਆਂ ਜਾਂ ਟਰੌਮਾ ਨਾਲ ਜੁੜਿਆ ਹੁੰਦਾ ਹੈ। ਸਾਨੂੰ ਲੱਗਦਾ ਹੈ ਕਿ ਜ਼ਿਆਦਾ ਸੋਚਣ ਨਾਲ ਅਸੀਂ ਮੁਸ਼ਕਲਾਂ ਤੋਂ ਬਚ ਸਕਦੇ ਹਾਂ, ਪਰ ਅਸਲ ਵਿੱਚ ਇਹ ਸਾਨੂੰ ਹੋਰ ਉਲਝਾ ਦਿੰਦਾ ਹੈ। ਜੇ ਓਵਰਥਿੰਕਿੰਗ ਤੋਂ ਬਚਣਾ ਹੈ ਤਾਂ ਸੈਲਫ ਅਵੇਅਰਨੈਸ ਲੈ ਕੇ ਆਉਣੀ ਪਏਗੀ। ਆਪਣੇ ਆਪ ਤੋਂ ਪੁੱਛੋ ਕਿ ਮੈਂ ਇੰਨਾ ਕਿਉਂ ਸੋਚ ਰਿਹਾ ਹਾਂ? ਇਹ ਸੋਚ ਕਿੰਨੀ ਲਾਜ਼ਮੀ ਹੈ? ਜਦ ਤੱਕ ਅਸੀਂ ਆਪਣੇ ਟ੍ਰਿਗਰਸ ਨੂੰ ਨਹੀਂ ਸਮਝਦੇ, ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ। ਜਰਨਲਿੰਗ ਇੱਕ ਵਧੀਆ ਤਰੀਕਾ ਹੈ। ਆਪਣੇ ਵਿਚਾਰ ਕਾਗਜ਼ ਤੇ ਲਿਖੋ। ਇਸ ਨਾਲ ਪਤਾ ਲੱਗੇਗਾ ਕਿ ਦਿਮਾਗ ਕਿੱਥੇ ਤੇ ਕਿਵੇਂ ਭੱਜ ਰਿਹਾ ਹੈ। ਦੂਜਾ ਤਰੀਕਾ ਹੈ ਮਾਈਂਡਫੁਲ ਹੋਣਾ। ਜਦ ਦਿਮਾਗ ਇੱਕ ਗੱਲ ਤੇ ਵਾਰ-ਵਾਰ ਟਿਕੇ, ਤੁਰੰਤ ਆਪਣੇ ਹਾਲੀਏ ਪਲ ਤੇ ਧਿਆਨ ਦਿਓ। ਆਪਣੇ ਆਸ-ਪਾਸ ਦੀਆਂ ਚੀਜ਼ਾਂ ਨੂੰ ਧਿਆਨ ਨਾਲ ਵੇਖੋ। ਹਵਾ ਕਿਵੇਂ ਚੱਲ ਰਹੀ ਹੈ, ਕਿਹੜੀਆਂ ਆਵਾਜ਼ਾਂ ਆ ਰਹੀਆਂ ਹਨ, ਕਿਸ ਚੀਜ਼ ਦੀ ਖੁਸ਼ਬੂ ਮਹਿਸੂਸ ਹੋ ਰਹੀ ਹੈ। ਇਹ ਸਾਰੀਆਂ ਸਧਾਰਨ ਗੱਲਾਂ ਤੁਹਾਡੇ ਦਿਮਾਗ ਨੂੰ ਵਰਤਮਾਨ ਪਲ ਵਿੱਚ ਲਿਆਉਣ ਵਿੱਚ ਮਦਦ ਕਰਦੀਆਂ ਹਨ। ਓਵਰਥਿੰਕਿੰਗ ਦਾ ਸਭ ਤੋਂ ਵਧੀਆ ਇਲਾਜ ਹੈ ਐਕਸ਼ਨ ਲੈਣਾ। ਜਦੋਂ ਵੀ ਦਿਮਾਗ ਕਿਸੇ ਗੱਲ ਬਾਰੇ ਬਹੁਤ ਸੋਚਣ ਲੱਗੇ, ਤਦੋਂ ਉਸ ਨਾਲ ਸੰਬੰਧਿਤ ਇੱਕ ਛੋਟਾ ਜਿਹਾ ਕਦਮ ਚੁੱਕੋ। ਜਿਵੇਂ ਕਿ ਜੇ ਤੁਹਾਨੂੰ ਕੋਈ ਮਹੱਤਵਪੂਰਨ ਫੈਸਲਾ ਲੈਣਾ ਹੈ ਅਤੇ ਤੁਸੀਂ ਪਿਛਲੇ ਕਈ ਦਿਨਾਂ ਤੋਂ ਸੋਚ ਰਹੇ ਹੋ, ਤਾਂ ਕਿਸੇ ਐਕਸਪੀਰੀਅੰਸਡ ਵਿਅਕਤੀ ਤੋਂ ਸਲਾਹ ਲੈ ਸਕਦੇ ਹੋ ਜਾਂ ਫਿਰ ਫਾਇਦੇ ਅਤੇ ਨੁਕਸਾਨ ਲਿਖ ਕੇ ਦੇਖ ਸਕਦੇ ਹੋ। ਜਦੋਂ ਤੁਸੀਂ ਐਕਸ਼ਨ ਵੱਲ ਪਹਿਲਾ ਕਦਮ ਚੁੱਕ ਲੈਂਦੇ ਹੋ, ਤਾਂ ਦਿਮਾਗ ਆਪਣੇ ਆਪ ਅੱਗੇ ਵਧਦਾ ਹੈ। ਆਪਣੇ ਆਪ ਨਾਲ ਜ਼ਿਆਦਾ ਸਖਤ ਨਾ ਬਣੋ, ਕਿਉਂਕਿ ਅਸੀਂ ਅਕਸਰ ਆਪਣੇ ਸਭ ਤੋਂ ਵੱਡੇ ਆਲੋਚਕ ਬਣ ਜਾਂਦੇ ਹਾਂ। ਅਸੀਂ ਸੋਚਦੇ ਹਾਂ ਕਿ ਸਾਰਾ ਕੁਝ ਪਰਫੈਕਟ ਹੋਣਾ ਚਾਹੀਦਾ ਹੈ, ਪਰ ਅਸਲ ਗੱਲ ਇਹ ਹੈ ਕਿ ਗਲਤੀਆਂ ਹਰੇਕ ਇਨਸਾਨ ਕਰਦਾ ਹੈ ਅਤੇ ਇਹੀ ਸਾਨੂੰ ਸਿਖਾਉਂਦੀਆਂ ਹਨ। ਓਵਰਥਿੰਕਿੰਗ ਤੋਂ ਬਾਹਰ ਆਉਣ ਲਈ ਇਹ ਯਾਦ ਰੱਖਣਾ ਜ਼ਰੂਰੀ ਹੈ ਕਿ ਸੋਚਣ ਅਤੇ ਕਰਨ ਵਿੱਚ ਫਰਕ ਹੁੰਦਾ ਹੈ। ਜੇ ਤੁਸੀਂ ਸਿਰਫ ਸੋਚਦੇ ਰਹੋਗੇ ਤਾਂ ਕੁਝ ਨਹੀਂ ਬਦਲੇਗਾ, ਪਰ ਜੇ ਐਕਸ਼ਨ ਲੈਣਾ ਸ਼ੁਰੂ ਕਰ ਦੋਗੇ ਤਾਂ ਓਵਰਥਿੰਕਿੰਗ ਦੀ ਆਦਤ ਹੌਲੀ-ਹੌਲੀ ਘਟਣੀ ਸ਼ੁਰੂ ਹੋ ਜਾਵੇਗੀ। ਇਹਨਾਂ ਸਾਰੀਆਂ ਗੱਲਾਂ ਵਿੱਚ ਸਬਰ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਓਵਰਥਿੰਕਿੰਗ ਇੱਕ ਦਿਨ ਵਿੱਚ ਖਤਮ ਹੋਣ ਵਾਲੀ ਚੀਜ਼ ਨਹੀਂ ਹੈ, ਪਰ ਜੇ ਤੁਸੀਂ ਲਗਾਤਾਰ ਸੈਲਫ ਅਵੇਅਰਨੈਸ, ਮਾਈਂਡਫੁਲ ਰਹਿਣ ਅਤੇ ਐਕਸ਼ਨ ਲੈਣ ਤੇ ਕੰਮ ਕਰਦੇ ਰਹੋਗੇ, ਤਾਂ ਤੁਸੀਂ ਇਹ ਆਦਤ ਛੱਡ ਸਕਦੇ ਹੋ। ਸਭ ਤੋਂ ਵਧੀਆ ਗੱਲ ਇਹ ਹੈ ਕਿ ਆਪਣੇ ਦਿਮਾਗ ਨੂੰ ਦੁਸ਼ਮਣ ਨਹੀਂ, ਦੋਸਤ ਬਣਾਓ। ਜਦ ਵੀ ਇਹ ਓਵਰਥਿੰਕ ਕਰੇ, ਪਿਆਰ ਨਾਲ ਸਮਝਾਓ ਕਿ ਵਧੇਰੇ ਸੋਚਣ ਨਾਲ ਕੁਝ ਹੱਲ ਨਹੀਂ ਨਿਕਲਦਾ, ਹੱਲ ਸਿਰਫ ਕਰਨ ਨਾਲ ਨਿਕਲਦਾ ਹੈ। ਕਈ ਵਾਰ ਜਦੋਂ ਅਸੀਂ ਕੋਈ ਵੱਡਾ ਫੈਸਲਾ ਲੈਣਾ ਹੋਵੇ ਤਾਂ ਅਸੀਂ ਸੋਚਦੇ ਰਹਿ ਜਾਂਦੇ ਹਾਂ ਕਿ ਇਹ ਠੀਕ ਹੋਵੇਗਾ ਜਾਂ ਨਹੀਂ, ਕਿਤੇ ਗਲਤ ਨਾ ਹੋ ਜਾਵਾਂ, ਅਤੇ ਇਹਨਾਂ ਸੋਚਾਂ ਵਿੱਚ ਦਿਨ, ਹਫ਼ਤੇ ਤੇ ਕਈ ਵਾਰੀ ਮਹੀਨੇ ਵੀ ਲੰਘ ਜਾਂਦੇ ਹਨ। ਪਰ ਅਸਲ ਗੱਲ ਇਹ ਹੈ ਕਿ ਕੀ ਇਹਨਾਂ ਸੋਚਣ ਨਾਲ ਕੋਈ ਫਾਇਦਾ ਹੋਇਆ? ਸ਼ਾਇਦ ਨਹੀਂ।
ਕਪੂਰ ਦੀ ਕਿਤਾਬ ਵਿੱਚ ਕਿਹਾ ਗਿਆ ਹੈ ਕਿ ਜਿਵੇਂ ਓਵਰਥਿੰਕਿੰਗ ਵੱਧਦੀ ਹੈ, ਐਕਸ਼ਨ ਦੀ ਸੰਭਾਵਨਾ ਘਟਦੀ ਜਾਂਦੀ ਹੈ। ਇਸ ਲਈ ਸਭ ਤੋਂ ਵਧੀਆ ਇਲਾਜ ਹੈ ਐਕਸ਼ਨ ਲੈਣਾ। ਜਦ ਤੱਕ ਅਸੀਂ ਕੁਝ ਕਰਦੇ ਨਹੀਂ, ਸਿਰਫ ਸੋਚਦੇ ਰਹਿੰਦੇ ਹਾਂ, ਓਵਰਥਿੰਕਿੰਗ ਵੱਧਦੀ ਰਹਿੰਦੀ ਹੈ। ਜੇ ਅਸੀਂ ਇਹ ਸੋਚੀਏ ਕਿ ਸਾਨੂੰ ਕੋਈ ਪਰਫੈਕਟ ਹੱਲ ਮਿਲੇ ਤਾਂ ਅਸੀਂ ਸਦਾ ਲਈ ਉਲਝਣ ਵਿੱਚ ਫਸੇ ਰਹਿਣਾਂਗੇ, ਕਿਉਂਕਿ ਪਰਫੈਕਸ਼ਨ ਇੱਕ ਝੂਠਾ ਭਰਮ ਹੈ। ਸੋਚੋ, ਜੇਕਰ ਤੁਸੀਂ ਤੈਰਨਾ ਸਿੱਖਣਾ ਚਾਹੁੰਦੇ ਹੋ ਪਰ ਪਾਣੀ ਵਿੱਚ ਉਤਰਨ ਤੋਂ ਪਹਿਲਾਂ ਹਰ ਛੋਟੀ ਵੱਡੀ ਗੱਲ ਦੀ ਰਿਸਰਚ ਕਰਨ ਲੱਗ ਪਵੋ, ਕਿਹੜਾ ਕਾਸਟਿਊਮ ਠੀਕ ਰਹੇਗਾ, ਪਾਣੀ ਦਾ ਟੈਂਪਰੇਚਰ ਕਿੰਨਾ ਹੋਵੇ, ਕਿਹੜੀ ਤੈਰਨ ਦੀ ਤਰੀਕਾ ਸਭ ਤੋਂ ਵਧੀਆ ਹੈ, ਤਾਂ ਕੀ ਤੁਸੀਂ ਕਦੇ ਤੈਰ ਸਕੋਗੇ? ਨਹੀਂ। ਤੈਰਨ ਸਿੱਖਣ ਦਾ ਸਭ ਤੋਂ ਵਧੀਆ ਤਰੀਕਾ ਹੈ ਸਿੱਧਾ ਪਾਣੀ ਵਿੱਚ ਉਤਰੋ ਤੇ ਐਸਤਾ ਐਸਤਾ ਪ੍ਰੈਕਟਿਸ ਕਰੋ। ਇਹੀ ਗੱਲ ਹਰ ਫੈਸਲੇ ਉੱਤੇ ਲਾਗੂ ਹੁੰਦੀ ਹੈ। ਜਦ ਵੀ ਵੱਡਾ ਫੈਸਲਾ ਲੈਣਾ ਹੋਵੇ ਤਾਂ ਡਿਸੀਜਨ ਡੈਡਲਾਈਨ ਨਾਂ ਦੀ ਇੱਕ ਸਧਾਰਨ ਤਕਨੀਕ ਵਰਤੋ। ਆਪਣੇ ਆਪ ਨੂੰ ਇੱਕ ਨਿਸ਼ਚਿਤ ਸਮਾਂ ਦਿਓ, ਸੋਚੋ ਤੇ ਵਿਸ਼ਲੇਸ਼ਣ ਕਰੋ, ਪਰ ਉਸ ਸਮੇਂ ਦੀ ਮਿਆਦ ਦੇ ਬਾਅਦ ਫੈਸਲਾ ਲੈ ਲਓ ਤੇ ਫਿਰ ਉਸ ਤੇ ਟਿਕੇ ਰਹੋ। ਅਕਸਰ ਅਸੀਂ ਫੈਸਲਾ ਲੈ ਲੈਂਦੇ ਹਾਂ, ਪਰ ਫਿਰ ਵੀ ਆਪਣੇ ਫੈਸਲੇ ਤੇ ਡਾਊਟ ਕਰਦੇ ਰਹਿੰਦੇ ਹਾਂ ਕਿ ਠੀਕ ਕੀਤਾ ਜਾਂ ਨਹੀਂ, ਕੀ ਹੋਰ ਚੰਗਾ ਹੋ ਸਕਦਾ ਸੀ। ਪਰ ਇਹ ਸੋਚਣ ਦਾ ਕੋਈ ਫਾਇਦਾ ਨਹੀਂ। ਜਦ ਫੈਸਲਾ ਕਰ ਲਿਆ ਤਾਂ ਫਿਰ ਆਪਣੇ ਆਪ ਤੇ ਭਰੋਸਾ ਰੱਖੋ ਤੇ ਅੱਗੇ ਵਧੋ। ਜਿਵੇਂ ਕਿ ਜੇ ਤੁਹਾਨੂੰ ਦੋ ਨੌਕਰੀਆਂ ਦੀ ਚੋਣ ਹੋਵੇ ਤੇ ਤੁਸੀਂ ਹਫ਼ਤਿਆਂ ਇਸ ਬਾਰੇ ਸੋਚਦੇ ਰਹੋ, ਤਾਂ ਤੁਹਾਡੀ ਐਨਰਜੀ ਵੀ ਖਰਾਬ ਹੋਏਗੀ ਤੇ ਐਂਜ਼ਾਇਟੀ ਵੀ ਵਧੇਗੀ। ਇਸ ਦਾ ਵਧੀਆ ਤਰੀਕਾ ਹੈ ਕਿ ਫਾਇਦੇ ਨੁਕਸਾਨ ਲਿਖੋ, ਲਾਜ਼ਮੀ ਤਰੀਕੇ ਨਾਲ ਸੋਚੋ, ਫਿਰ ਆਪਣੇ ਆਪ ਨੂੰ ਇੱਕ ਦੋ ਦਿਨ ਦੀ ਮਿਆਦ ਦਿਓ ਤੇ ਜੋ ਵਧੀਆ ਲੱਗੇ ਉਹ ਚੁਣ ਲਓ। ਫਿਰ ਮੁੜ ਕੇ ਨਾ ਵੇਖੋ। ਇੰਨੀ ਹੀ ਨਹੀਂ, ਕਈ ਲੋਕ ਰਿਸ਼ਤਿਆਂ ਵਿੱਚ ਵੀ ਓਵਰਥਿੰਕ ਕਰਦੇ ਹਨ ਕਿ ਕੀ ਇਹ ਰਿਸ਼ਤਾ ਠੀਕ ਹੈ, ਅੱਗੇ ਚੱਲ ਕੇ ਕੋਈ ਸਮੱਸਿਆ ਆਈ ਤਾਂ। ਪਰ ਅਸਲ ਗੱਲ ਇਹ ਹੈ ਕਿ ਹਰ ਰਿਸ਼ਤੇ ਵਿੱਚ ਚੈਲੰਜ ਹੁੰਦੇ ਹਨ। ਜੇ ਤੁਹਾਨੂੰ ਕਿਸੇ ਨਾਲ ਸੱਚਮੁੱਚ ਚੰਗਾ ਲੱਗਦਾ ਹੈ ਤਾਂ ਓਵਰਥਿੰਕ ਕਰਨ ਦੀ ਥਾਂ ਐਕਸ਼ਨ ਲਓ, ਗੱਲ ਕਰੋ, ਆਪਣੀਆਂ ਫੀਲਿੰਗਸ ਦਾ ਇਜ਼ਹਾਰ ਕਰੋ। ਚੁੱਪ ਰਹਿਣ ਨਾਲ ਕੁਝ ਨਹੀਂ ਬਦਲੇਗਾ, ਸਿਰਫ ਸਮਾਂ ਹੀ ਜ਼ਾਇਆ ਹੋਏਗਾ। ਇੱਕ ਹੋਰ ਪਾਵਰਫੁਲ ਤਰੀਕਾ ਹੈ start small but act fast. ਅਸੀਂ ਅਕਸਰ ਸੋਚਦੇ ਹਾਂ ਕਿ ਜਦੋਂ ਸਭ ਕੁਝ ਪਰਫੈਕਟ ਹੋਵੇਗਾ ਤਾਂ ਸ਼ੁਰੂਆਤ ਕਰਾਂਗੇ, ਪਰ ਅਸਲ ਗੱਲ ਇਹ ਹੈ ਕਿ ਸ਼ੁਰੂਆਤ ਲਈ ਕਦੇ ਵੀ ਕੋਈ ਪਰਫੈਕਟ ਮੋਮੈਂਟ ਨਹੀਂ ਆਉਂਦਾ। ਜੋ ਵੀ ਕਰਨਾ ਹੈ, ਛੋਟੇ-ਛੋਟੇ ਕਦਮ ਚੁੱਕੋ, ਪਰ ਤੁਰੰਤ ਐਕਸ਼ਨ 'ਚ ਆਓ। ਉਦਾਹਰਨ ਵਜੋਂ, ਜੇਕਰ ਤੁਹਾਨੂੰ ਕੋਈ ਬਿਜ਼ਨਸ ਸ਼ੁਰੂ ਕਰਨਾ ਹੈ ਤਾਂ ਇਹ ਨਾ ਸੋਚਦੇ ਰਹੋ ਕਿ ਪਹਿਲਾਂ ਪੂਰੀ ਮਾਰਕੀਟ ਰਿਸਰਚ ਕਰਾਂ, ਪਰਫੈਕਟ ਪਲਾਨ ਬਣਾਵਾਂ ਤੇ ਸਾਰੀਆਂ ਚੀਜ਼ਾਂ ਤਿਆਰ ਕਰਕੇ ਹੀ ਸ਼ੁਰੂ ਕਰਾਂ। ਇਹਨਾਂ ਸੋਚਦਿਆਂ ਸੋਚਦਿਆਂ ਸਾਲ ਲੰਘ ਜਾਵੇਗਾ। ਇਸ ਦੇ ਬਦਲੇ ਵਿੱਚ ਇੱਕ ਛੋਟਾ ਕਦਮ ਚੁੱਕੋ। ਸ਼ਾਇਦ ਤੁਸੀਂ ਇੱਕ ਸਧਾਰਨ ਸਰਵੇ ਕਰ ਸਕੋ, ਪੋਟੈਂਸ਼ੀਅਲ ਗ੍ਰਾਹਕਾਂ ਤੋਂ ਫੀਡਬੈਕ ਲੈ ਸਕੋ ਜਾਂ ਫਿਰ ਇੱਕ ਛੋਟੀ ਸਕੇਲ ਤੇ ਆਪਣੀ ਸਰਵਿਸ ਲਾਂਚ ਕਰ ਦਿਓ। ਜਿਵੇਂ ਹੀ ਤੁਸੀਂ ਐਕਸ਼ਨ ਲੈਂਦੇ ਹੋ, ਚੀਜ਼ਾਂ ਆਪਣੇ ਆਪ ਸਾਫ਼ ਹੋਣ ਲੱਗ ਪੈਂਦੀਆਂ ਨੇ।
ਇੱਕ ਦਿਲਚਸਪ ਗੱਲ ਇਹ ਹੈ ਕਿ ਜਦੋਂ ਅਸੀਂ ਐਕਸ਼ਨ ਲੈਂਦੇ ਹਾਂ ਤਾਂ ਸਾਡਾ ਦਿਮਾਗ ਵੀ ਉਸ ਦੀ ਸਹਾਇਤਾ ਕਰਨ ਲੱਗਦਾ ਹੈ। ਜੇਕਰ ਤੁਸੀਂ ਕੋਈ ਨਵੀਂ ਆਦਤ ਪਾਉਣੀ ਚਾਹੁੰਦੇ ਹੋ, ਫੋਰ ਐਗਜ਼ਾਮਪਲ ਸਵੇਰੇ ਜਲਦੀ ਉੱਠਣਾ, ਤਾਂ ਜਿੰਨਾ ਵੱਧ ਸੋਚੋਗੇ ਓਨਾ ਵੱਧ ਔਖਾ ਲੱਗੇਗਾ, ਪਰ ਜੇ ਬਿਨਾਂ ਵਧੇਰੇ ਸੋਚੇ ਸਿੱਧਾ ਅਲਾਰਮ ਵੱਜਣ ਤੇ ਉੱਠ ਜਾਣ ਦਾ ਫੈਸਲਾ ਕਰ ਲਵੋਗੇ, ਤਾਂ ਤੁਹਾਡਾ ਦਿਮਾਗ ਹੌਲੀ-ਹੌਲੀ ਇਸ ਨੂੰ ਨਾਰਮਲ ਮੰਨਣ ਲੱਗ ਜਾਏਗਾ। ਹਰ ਐਕਸ਼ਨ ਤੁਹਾਡਾ ਆਤਮ ਵਿਸ਼ਵਾਸ ਵਧਾਉਂਦਾ ਹੈ ਅਤੇ ਜਦੋਂ ਵਿਸ਼ਵਾਸ ਵੱਧਦਾ ਹੈ ਤਾਂ ਫੈਸਲੇ ਲੈਣਾ ਆਸਾਨ ਹੋ ਜਾਂਦਾ ਹੈ। ਅਕਸਰ ਲੋਕ ਡਰਦੇ ਨੇ ਕਿ ਜੇਕਰ ਉਹਨਾਂ ਨੇ ਗਲਤ ਫੈਸਲਾ ਲੈ ਲਿਆ ਤਾਂ ਕੀ ਹੋਏਗਾ, ਪਰ ਅਸਲ ਵਿੱਚ ਕੋਈ ਵੀ ਫੈਸਲਾ ਸਦੀਵੀ ਨਹੀਂ ਹੁੰਦਾ। ਜੇਕਰ ਕੋਈ ਫੈਸਲਾ ਗਲਤ ਹੋ ਵੀ ਜਾਂਦਾ ਹੈ ਤਾਂ ਅਸੀਂ ਉਸ ਨੂੰ ਸਹੀ ਕਰ ਸਕਦੇ ਹਾਂ, ਉਸ ਤੋਂ ਸਿੱਖ ਸਕਦੇ ਹਾਂ ਤੇ ਅੱਗੇ ਹੋਰ ਚੰਗੇ ਫੈਸਲੇ ਲੈ ਸਕਦੇ ਹਾਂ। ਜਿਹੜੇ ਲੋਕ ਤੇਜ਼ੀ ਨਾਲ ਫੈਸਲੇ ਲੈਂਦੇ ਨੇ, ਉਹ ਜ਼ਿਆਦਾ ਗਲਤੀਆਂ ਵੀ ਕਰਦੇ ਨੇ, ਪਰ ਉਹਨਾਂ ਗਲਤੀਆਂ ਤੋਂ ਸਿੱਖ ਕੇ ਉਹ ਹੋਰ ਵਧਦੇ ਹਨ। ਸੋਚੋ, ਜੇਕਰ ਕੋਈ ਆਰਟਿਸਟ ਹਰ ਇੱਕ ਬ੍ਰਸ਼ ਸਟ੍ਰੋਕ ਤੋਂ ਪਹਿਲਾਂ ਘੰਟਿਆਂ ਸੋਚੇ ਕਿ ਇਹ ਠੀਕ ਹੈ ਜਾਂ ਨਹੀਂ, ਤਾਂ ਉਹ ਕਦੇ ਵੀ ਪੇਂਟਿੰਗ ਪੂਰੀ ਨਹੀਂ ਕਰ ਸਕੇਗਾ। ਪਰ ਜੇਕਰ ਉਹ ਹਰ ਸਟ੍ਰੋਕ ਦੇ ਨਾਲ ਅੱਗੇ ਵਧੇਗਾ ਤਾਂ ਉਹੀ ਪੇਂਟਿੰਗ ਹੌਲੀ-ਹੌਲੀ ਰੂਪ ਧਾਰਨ ਕਰ ਲੇਗੀ। ਜ਼ਿੰਦਗੀ ਵੀ ਇੰਜ ਹੀ ਹੁੰਦੀ ਹੈ। ਪਰਫੈਕਸ਼ਨ ਦੇ ਇੰਤਜ਼ਾਰ ਕਰਨ ਦੀ ਥਾਂ ਸਿਰਫ ਸ਼ੁਰੂਆਤ ਕਰੋ ਅਤੇ ਰਸਤੇ ਵਿੱਚ ਸੁਧਾਰ ਕਰਦੇ ਰਹੋ। ਇਸ ਲਈ ਅਗਲੀ ਵਾਰੀ ਜਦੋਂ ਵੀ ਕੋਈ ਵੱਡਾ ਫੈਸਲਾ ਲੈਣਾ ਹੋਵੇ ਤਾਂ ਓਵਰਥਿੰਕਿੰਗ ਦੇ ਜਾਲ 'ਚ ਨਾ ਫਸੋ, ਐਕਸ਼ਨ ਲਵੋ, ਸਵੈ ਸੰਦੇਹ ਨੂੰ ਪਾਸੇ ਰੱਖੋ ਅਤੇ ਆਪਣੀ ਅੰਦਰਲੀ ਆਵਾਜ਼ ਤੇ ਭਰੋਸਾ ਰੱਖੋ। ਜਦ ਵੀ ਦਿਮਾਗ ਵਿੱਚ ਉਲਝਣ ਆਏ, ਆਪਣੇ ਆਪ ਤੋਂ ਇੱਕ ਸਵਾਲ ਪੁੱਛੋ ਕਿ ਮੈਂ ਸੋਚ ਕੇ ਕਿਤੇ ਪਹੁੰਚ ਰਿਹਾ ਹਾਂ ਜਾਂ ਵਧੇਰੇ ਉਲਝ ਰਿਹਾ ਹਾਂ? ਜੇ ਉਲਝ ਰਹੇ ਹੋ ਤਾਂ ਤੁਰੰਤ ਐਕਸ਼ਨ ਲਵੋ ਤੇ ਅੱਗੇ ਵਧੋ। ਇਹੀ ਹੈ ਡਿਸਾਈਸਿਵ ਐਕਸ਼ਨ ਦਾ ਫਾਰਮੂਲਾ ਤੇ ਇਹੀ ਹੈ ਸਫਲਤਾ ਵੱਲ ਜਾਣ ਵਾਲਾ ਰਸਤਾ। ਅਕਸਰ ਅਸੀਂ ਕਿਸੇ ਮੁਸ਼ਕਲ ਹਾਲਤ ਵਿੱਚ ਫਸਦੇ ਹੀ ਇਹ ਸੋਚਣ ਲੱਗ ਪੈਂਦੇ ਹਾਂ ਕਿ ਕਾਸ਼ ਮੈਂ ਐਸਾ ਨਾ ਕੀਤਾ ਹੁੰਦਾ ਜਾਂ ਹੁਣ ਕੀ ਹੋਵੇਗਾ। ਇਹ ਓਵਰਥਿੰਕਿੰਗ ਦੀ ਸਭ ਤੋਂ ਆਮ ਪਛਾਣ ਹੈ। ਅਸੀਂ ਵਾਰ-ਵਾਰ ਇੱਕੋ ਜਿਹੀ ਸਮੱਸਿਆ ਨੂੰ ਐਨਾਲਾਈਜ਼ ਕਰਦੇ ਰਹਿੰਦੇ ਹਾਂ, ਵੱਧ ਤੋਂ ਵੱਧ ਖਰਾਬ ਹਾਲਾਤਾਂ ਬਾਰੇ ਸੋਚਦੇ ਹਾਂ, ਪਰ ਅਸਲੀ ਹੱਲ ਵੱਲ ਧਿਆਨ ਨਹੀਂ ਦਿੰਦੇ। ਸਾਡੀ ਊਰਜਾ ਤੇ ਸਮਾਂ ਦੋਵਾਂ ਸਮੱਸਿਆ ਤੇ ਫੋਕਸ ਕਰਨ ਵਿੱਚ ਲੱਗ ਜਾਂਦੇ ਨੇ, ਜਦਕਿ ਸਾਨੂੰ ਆਪਣੇ ਫੋਕਸ ਨੂੰ ਹੱਲ ਵੱਲ ਲਿਜਾਣ ਦੀ ਲੋੜ ਹੁੰਦੀ ਹੈ। ਕਪੂਰ ਦੀ ਕਿਤਾਬ ਵਿੱਚ ਇੱਕ ਬਹੁਤ ਪਾਵਰਫੁਲ ਸਵਾਲ ਦਿੱਤਾ ਗਿਆ ਹੈ, ਅਗਲਾ ਸਭ ਤੋਂ ਵਧੀਆ ਕਦਮ ਕੀ ਹੋ ਸਕਦਾ ਹੈ? ਜਦ ਵੀ ਕਿਸੇ ਮੁਸ਼ਕਲ ਵਿੱਚ ਫਸੋ, ਇਹ ਸੋਚਣ ਦੀ ਥਾਂ ਕਿ ਮੇਰੇ ਨਾਲ ਹੀ ਕਿਉਂ, ਇਹ ਪੁੱਛੋ ਕਿ ਹੁਣ ਮੈਂ ਕੀ ਕਰ ਸਕਦੀ ਹਾਂ। ਮੰਨ ਲਵੋ ਕਿ ਕਿਸੇ ਮਹੱਤਵਪੂਰਨ ਇਮਤਿਹਾਨ 'ਚ ਵਧੀਆ ਨੰਬਰ ਨਹੀਂ ਆਏ, ਤਾਂ ਦੋ ਤਰੀਕੇ ਹੋ ਸਕਦੇ ਨੇ। ਪਹਿਲਾ, ਤੁਸੀਂ ਸੋਚਦੇ ਰਹੋ ਕਿ ਕਾਸ਼ ਮੈਂ ਜ਼ਿਆਦਾ ਪੜ੍ਹਾਈ ਕੀਤੀ ਹੋਣੀ, ਮੇਰਾ ਭਵਿੱਖ ਖਰਾਬ ਹੋ ਗਿਆ, ਜਾਂ ਦੂਜਾ, ਤੁਸੀਂ ਸੋਚੋ ਕਿ ਹੁਣ ਮੈਂ ਕਿਵੇਂ ਇਹਨਾਂ ਗਲਤੀਆਂ ਤੋਂ ਸਿੱਖ ਸਕਦੀ ਹਾਂ, ਮੈਂ ਕਿੱਥੇ ਸੁਧਾਰ ਕਰ ਸਕਦੀ ਹਾਂ, ਅਗਲੇ ਇਮਤਿਹਾਨ ਲਈ ਬਿਹਤਰ ਰਣਨੀਤੀ ਕੀ ਹੋ ਸਕਦੀ ਹੈ। ਪਹਿਲਾ ਤਰੀਕਾ ਤੁਹਾਨੂੰ ਸਿਰਫ ਗਿਲਟ ਅਤੇ ਅਫਸੋਸ ਵਿੱਚ ਫਸਾ ਦਿੰਦਾ ਹੈ, ਪਰ ਦੂਜਾ ਤਰੀਕਾ ਤੁਹਾਨੂੰ ਅਗਲੀ ਵਾਰੀ ਵਧੀਆ ਪਰਫਾਰਮ ਕਰਨ ਦੇ ਰਾਹ 'ਚ ਲੈ ਜਾਂਦਾ ਹੈ। ਇਹੀ ਫਰਕ ਹੁੰਦਾ ਹੈ ਸਮੱਸਿਆ ਕੇਂਦਰਿਤ ਸੋਚ ਅਤੇ ਹੱਲ ਕੇਂਦਰਿਤ ਸੋਚ ਵਿੱਚ। ਹੱਲ ਕੇਂਦਰਿਤ ਸੋਚ ਦਾ ਇੱਕ ਹੋਰ ਫਾਇਦਾ ਇਹ ਹੈ ਕਿ ਇਹ ਤੁਹਾਨੂੰ ਐਕਸ਼ਨ ਲੈਣ ਲਈ ਮੋਟੀਵੇਟ ਕਰਦੀ ਹੈ। ਜਦ ਤੁਸੀਂ ਸਿਰਫ ਪ੍ਰੋਬਲਮ ਤੇ ਧਿਆਨ ਦਿੰਦੇ ਹੋ ਤਾਂ ਆਪ ਨੂੰ ਬੇਬਸ ਮਹਿਸੂਸ ਕਰਦੇ ਹੋ, ਪਰ ਜਦ ਹੱਲਾਂ ਬਾਰੇ ਸੋਚਦੇ ਹੋ ਤਾਂ ਆਪ ਨੂੰ ਸ਼ਕਤੀਸ਼ਾਲੀ ਮਹਿਸੂਸ ਹੁੰਦੀ ਹੈ।
ਇਹੀ ਅਹਿਸਾਸ ਤਣਾਅ ਘਟਾਉਂਦਾ ਹੈ। ਮੰਨ ਲਵੋ ਕਿ ਤੁਸੀਂ ਕਿਸੇ ਨੌਕਰੀ ਦੇ ਇੰਟਰਵਿਊ 'ਚ ਗਏ ਅਤੇ ਸਿਲੈਕਟ ਨਹੀਂ ਹੋਏ। ਹੁਣ ਜੇ ਤੁਸੀਂ ਸਿਰਫ ਇਹੀ ਸੋਚਦੇ ਰਹੋ ਕਿ ਮੈਨੂੰ ਕਿਉਂ ਰਿਜੈਕਟ ਕੀਤਾ, ਮੈਂ ਕਦੇ ਵੀ ਚੰਗੀ ਨੌਕਰੀ ਨਹੀਂ ਲੈ ਸਕਾਂਗੀ, ਤਾਂ ਇਹ ਤੁਹਾਨੂੰ ਹੋਰ ਵੀ ਘੱਟ ਜਿਹਾ ਮਹਿਸੂਸ ਕਰਾਏਗਾ। ਪਰ ਜੇਕਰ ਤੁਸੀਂ ਹੱਲ ਉੱਤੇ ਧਿਆਨ ਦਿੰਦੇ ਹੋ ਤਾਂ ਤੁਸੀਂ ਕਹੋਗੇ, ਚਲੋ ਮੈਂ ਆਪਣੇ ਇੰਟਰਵਿਊ ਸਕਿੱਲਸ ਨੂੰ ਇੰਪਰੂਵ ਕਰਦੀ ਹਾਂ, ਆਪਣਾ ਸੀਵੀ ਹੋਰ ਮਜ਼ਬੂਤ ਬਣਾਉਂਦੀ ਹਾਂ ਜਾਂ ਅਗਲੀ ਵਾਰੀ ਵਧੀਆ ਤਿਆਰੀ ਕਰਾਂਗੀ। ਇਸ ਤਰ੍ਹਾਂ ਤੁਸੀਂ ਨਾ ਸਿਰਫ ਮਾਨਸਿਕ ਤੌਰ ਤੇ ਮਜ਼ਬੂਤ ਰਹੋਗੇ, ਸਗੋਂ ਤੁਹਾਡੀ ਕਾਰਗੁਜ਼ਾਰੀ ਵੀ ਬਿਹਤਰ ਹੋਵੇਗੀ। ਇੱਕ ਹੋਰ ਪਾਵਰਫੁਲ ਤਰੀਕਾ ਹੈ ਸਮੱਸਿਆਵਾਂ ਨੂੰ ਰੀਫਰੇਮ ਕਰਨਾ। ਜਦੋਂ ਵੀ ਕੋਈ ਚੈਲੰਜ ਆਉਂਦਾ ਹੈ, ਉਸ ਨੂੰ ਸਿਰਫ ਇੱਕ ਰੁਕਾਵਟ ਵਾਂਗ ਨਾ ਦੇਖੋ, ਬਲਕਿ ਇੱਕ ਲਰਨਿੰਗ ਮੌਕਾ ਵਾਂਗ ਦੇਖੋ। ਜਿਵੇਂ ਜੇ ਤੁਹਾਡੀ ਬਿਜ਼ਨਸ ਰਣਨੀਤੀ ਫੇਲ ਹੋ ਜਾਂਦੀ ਹੈ, ਤਾਂ ਇਹ ਨਹੀਂ ਮਤਲਬ ਕਿ ਤੁਸੀਂ ਚੰਗੇ ਐਂਟਰਪ੍ਰੈਨਿਓਰ ਨਹੀਂ ਹੋ, ਸਗੋਂ ਇਹ ਸਿੱਖਣ ਦਾ ਮੌਕਾ ਹੈ ਕਿ ਅਗਲੀ ਵਾਰੀ ਕੀ ਹੋਰ ਵਧੀਆ ਕੀਤਾ ਜਾ ਸਕਦਾ ਸੀ। ਜਿਵੇਂ ਇੱਕ ਕ੍ਰਿਕਟਰ ਜੇ ਆਊਟ ਹੋ ਜਾਂਦਾ ਹੈ ਤੇ ਸਿਰਫ ਇਹੀ ਸੋਚਦਾ ਰਹੇ ਕਿ ਉਸ ਤੋਂ ਵੱਡੀ ਗਲਤੀ ਹੋ ਗਈ, ਤਾਂ ਉਹ ਅਗਲੇ ਮੈਚ 'ਚ ਵੀ ਚੰਗਾ ਪਰਫਾਰਮ ਨਹੀਂ ਕਰੇਗਾ। ਪਰ ਜੇ ਉਹ ਸੋਚੇ ਕਿ ਅਗਲੀ ਵਾਰੀ ਇਹ ਬਾਲ ਹੋਰ ਚੰਗੀ ਤਰ੍ਹਾਂ ਖੇਡਾਂਗਾ, ਤਾਂ ਉਹ ਆਪਣੇ ਖੇਡ ਵਿੱਚ ਸੁਧਾਰ ਲਿਆ ਸਕਦਾ ਹੈ। ਓਵਰਥਿੰਕਿੰਗ ਨੂੰ ਹੱਲ ਕੇਂਦਰਿਤ ਸੋਚ 'ਚ ਬਦਲਣ ਦਾ ਇੱਕ ਸਧਾਰਨ ਤਰੀਕਾ ਹੈ ਕਿ ਉਸ ਤੇ ਧਿਆਨ ਦਿਓ ਜੋ ਤੁਸੀਂ ਕੰਟਰੋਲ ਕਰ ਸਕਦੇ ਹੋ। ਬਹੁਤ ਵਾਰੀ ਅਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਚਿੰਤਾ ਕਰਦੇ ਰਹਿੰਦੇ ਹਾਂ ਜੋ ਸਾਡੇ ਹੱਥ ਵਿੱਚ ਹੀ ਨਹੀਂ ਹੁੰਦੀਆਂ। ਜੇ ਮੀਂਹ ਪੈਣੀ ਹੈ ਤਾਂ ਤੁਸੀਂ ਮੀਂਹ ਰੋਕ ਨਹੀਂ ਸਕਦੇ, ਪਰ ਛਤਰੀ ਲੈ ਕੇ ਨਿਕਲ ਸਕਦੇ ਹੋ। ਜੇ ਮਾਰਕੀਟ ਡਾਊਨ ਹੈ ਤਾਂ ਤੁਸੀਂ ਅਰਥ ਵਿਵਸਥਾ ਨੂੰ ਕੰਟਰੋਲ ਨਹੀਂ ਕਰ ਸਕਦੇ, ਪਰ ਆਪਣੀ ਫਾਈਨੈਂਸ਼ੀਅਲ ਪਲਾਨਿੰਗ ਵਧੀਆ ਕਰ ਸਕਦੇ ਹੋ। ਜੇ ਕੋਈ ਤੁਹਾਡੇ ਬਾਰੇ ਗਲਤ ਸੋਚਦਾ ਹੈ ਤਾਂ ਤੁਸੀਂ ਉਸ ਦੀ ਸੋਚ ਨਹੀਂ ਬਦਲ ਸਕਦੇ, ਪਰ ਆਪਣੇ ਐਕਸ਼ਨ ਅਤੇ ਮਾਈਂਡਸੈਟ ਨੂੰ ਬਦਲ ਸਕਦੇ ਹੋ। ਹਰ ਸਥਿਤੀ ਵਿੱਚ ਕੁਝ ਨਾ ਕੁਝ ਹੋਰ ਹੁੰਦਾ ਹੈ ਜਿਸ ਤੇ ਸਾਡਾ ਕੰਟਰੋਲ ਹੁੰਦਾ ਹੈ। ਜਦ ਵੀ ਤੁਸੀਂ ਓਵਰਥਿੰਕ ਕਰਦੇ ਹੋ, ਆਪਣੇ ਆਪ ਤੋਂ ਪੁੱਛੋ ਕਿ ਮੈਂ ਇਹ ਕੰਟਰੋਲ ਕਰ ਸਕਦੀ ਹਾਂ? ਜੇ ਜਵਾਬ ਹਾਂ ਹੈ ਤਾਂ ਐਕਸ਼ਨ ਲਵੋ, ਨਹੀਂ ਤਾਂ ਛੱਡ ਦਿਓ ਤੇ ਅੱਗੇ ਵਧੋ। ਇੱਕ ਹੋਰ ਤਰੀਕਾ ਹੈ ਸਮੱਸਿਆ ਨੂੰ ਛੋਟੇ-ਛੋਟੇ ਹਿੱਸਿਆਂ 'ਚ ਵੰਡਣਾ। ਕਈ ਵਾਰੀ ਕੋਈ ਹਾਲਾਤ ਵੱਡੀ ਤੇ ਮੁਸ਼ਕਲ ਲੱਗਦੀ ਹੈ, ਪਰ ਜੇ ਉਸ ਨੂੰ ਛੋਟੇ ਕਦਮਾਂ ਵਿੱਚ ਤੋੜ ਦਿੱਤਾ ਜਾਵੇ ਤਾਂ ਹੱਲ ਲੱਭਣਾ ਆਸਾਨ ਹੋ ਜਾਂਦਾ ਹੈ। ਜਿਵੇਂ ਤੁਸੀਂ ਸੋਚਦੇ ਹੋ ਕਿ ਆਪਣੀ ਸਿਹਤ ਸੁਧਾਰਨੀ ਹੈ, ਤਾਂ ਇਹ ਵੱਡਾ ਟਾਸਕ ਲੱਗ ਸਕਦਾ ਹੈ, ਪਰ ਜੇ ਤੁਸੀਂ ਸੋਚੋ ਕਿ ਅੱਜ ਤੋਂ ਮੈਂ ਹਰ ਰੋਜ਼ ਪੰਦਰਾਂ ਮਿੰਟ ਚੱਲਾਂਗਾ ਜਾਂ ਮੈਂ ਦਿਨ ਵਿੱਚ ਇੱਕ ਵਾਰੀ ਹੈਲਥੀ ਖਾਣਾ ਖਾਵਾਂਗਾ, ਤਾਂ ਇਹ ਆਸਾਨ ਤੇ ਹੌਲੀ-ਹੌਲੀ ਕਰਕੇ ਹੋਣ ਵਾਲੀ ਗੱਲ ਬਣ ਜਾਂਦੀ ਹੈ। ਹੱਲ ਕੇਂਦਰਿਤ ਸੋਚ ਸਿਰਫ ਵੱਡੀਆਂ ਸਮੱਸਿਆਵਾਂ ਲਈ ਨਹੀਂ, ਸਗੋਂ ਰੋਜ਼ਾਨਾ ਦੀ ਜ਼ਿੰਦਗੀ ਦੀਆਂ ਛੋਟੀ-ਛੋਟੀ ਚੀਜ਼ਾਂ ਲਈ ਵੀ ਬਹੁਤ ਕੰਮ ਆਉਂਦੀ ਹੈ। ਮੰਨ ਲਓ ਕਿ ਤੁਸੀਂ ਸਵੇਰੇ-ਸਵੇਰੇ ਟ੍ਰੈਫਿਕ 'ਚ ਫਸ ਗਏ ਹੋ ਅਤੇ ਦਫ਼ਤਰ ਦੇਰ ਨਾਲ ਪਹੁੰਚਣ ਵਾਲੇ ਹੋ, ਤਾਂ ਇੱਕ ਆਪਸ਼ਨ ਹੈ ਕਿ ਗੁੱਸੇ ਵਿੱਚ ਬੈਠ ਕੇ ਸੋਚਦੇ ਰਹੋ ਕਿ ਇਹ ਕਿੰਨਾ ਪਰੇਸ਼ਾਨੀ ਵਾਲਾ ਹੈ, ਤੇ ਦੂਜਾ ਆਪਸ਼ਨ ਇਹ ਹੈ ਕਿ ਠੀਕ ਆ, ਹੁਣ ਇਸ ਸਮੇਂ ਨੂੰ ਮੈਂ ਕਿਸੇ AUDIO BOOK ਸੁਣਨ ਜਾਂ ਅਗਲੇ ਕੰਮ ਦੀ ਯੋਜਨਾ ਬਣਾਉਣ ਲਈ ਵਰਤ ਸਕਦਾ ਹਾਂ। ਆਖਰਕਾਰ ਸਲੂਸ਼ਨ ਕੇਂਦਰਿਤ ਸੋਚ ਸਾਨੂੰ ਇਹ ਸਿਖਾਉਂਦੀ ਹੈ ਕਿ ਹਰ ਸਮੱਸਿਆ ਨਾਲ ਇੱਕ ਮੌਕਾ ਲੁਕਿਆ ਹੋਇਆ ਹੁੰਦਾ ਹੈ। ਸਾਨੂੰ ਸਿਰਫ ਇਹ ਆਦਤ ਪਾਉਣੀ ਹੈ ਕਿ ਅਸੀਂ ਉਸ ਮੌਕੇ ਨੂੰ ਵੇਖੀਏ।
ਜਿੰਨਾ ਜਲਦੀ ਅਸੀਂ ਸਮੱਸਿਆਵਾਂ ਨੂੰ ਵਿਸ਼ਲੇਸ਼ਣ ਕਰਨ ਦੀ ਥਾਂ ਹੱਲ ਲੱਭਣ ਦੀ ਆਦਤ ਪਾ ਲੈਂਦੇ ਹਾਂ, ਉਨਾ ਹੀ ਜਲਦੀ ਅਸੀਂ ਆਪਣੀ ਜ਼ਿੰਦਗੀ ਨੂੰ ਇੱਕ ਨਵੇਂ ਪਾਜ਼ਿਟਿਵ ਦਿਸ਼ਾ ਵਿੱਚ ਲੈ ਕੇ ਜਾ ਸਕਦੇ ਹਾਂ। ਇਸ ਲਈ ਅਗਲੀ ਵਾਰੀ ਜਦੋਂ ਵੀ ਦਿਮਾਗ ਕਿਸੇ ਸਮੱਸਿਆ ਵਿੱਚ ਉਲਝ ਜਾਵੇ, ਰੁਕੋ, ਡੂੰਘੀ ਸਾਹ ਲਵੋ ਤੇ ਆਪਣੇ ਆਪ ਤੋਂ ਪੁੱਛੋ ਕਿ ਹੁਣ ਮੈਂ ਸਭ ਤੋਂ ਵਧੀਆ ਅਗਲਾ ਕਦਮ ਕੀ ਲੈ ਸਕਦੀ ਹਾਂ। ਜਦੋਂ ਤੁਸੀਂ ਇਹ ਸੋਚ ਆਪਣੀ ਆਦਤ ਬਣਾ ਲੈਂਦੇ ਹੋ, ਤਾਂ ਨਾ ਸਿਰਫ ਓਵਰਥਿੰਕਿੰਗ ਘਟਦੀ ਹੈ, ਸਗੋਂ ਤੁਹਾਡਾ ਆਤਮ ਵਿਸ਼ਵਾਸ, ਫੈਸਲਾ ਲੈਣ ਦੀ ਸਮਰੱਥਾ ਅਤੇ ਜ਼ਿੰਦਗੀ ਦੀ ਕੁਆਲਿਟੀ ਵੀ ਬਿਹਤਰ ਹੋ ਜਾਂਦੀ ਹੈ। ਕਈ ਵਾਰੀ ਸਾਡੀ ਜ਼ਿੰਦਗੀ ਵਿੱਚ ਐਸੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਤੇ ਸਾਡਾ ਕੋਈ ਕੰਟਰੋਲ ਨਹੀਂ ਹੁੰਦਾ, ਪਰ ਫਿਰ ਵੀ ਸਾਡਾ ਦਿਮਾਗ ਉਹਨਾਂ ਬਾਰੇ ਸੋਚਦਾ ਰਹਿੰਦਾ ਹੈ, ਕਦੇ ਕਿਸੇ ਦੀ ਰਾਏ ਨੂੰ ਲੈ ਕੇ, ਕਦੇ ਭਵਿੱਖ ਦੇ ਅਣਜਾਣ ਨਤੀਜਿਆਂ ਨੂੰ ਲੈ ਕੇ, ਜਾਂ ਕਦੇ ਕਿਸੇ ਅਜਿਹੀ ਹਾਲਤ ਬਾਰੇ ਜੋ ਅਸੀਂ ਬਦਲ ਨਹੀਂ ਸਕਦੇ। ਇਹੀ ਓਵਰਥਿੰਕਿੰਗ ਦੀ ਜੜ੍ਹ ਹੈ। ਅਸੀਂ ਆਪਣਾ ਸਮਾਂ ਤੇ ਊਰਜਾ ਉਹਨਾਂ ਚੀਜ਼ਾਂ ਉੱਤੇ ਖਰਚ ਕਰਦੇ ਹਾਂ ਜਿਨ੍ਹਾਂ ਉੱਤੇ ਸਾਡਾ ਕੋਈ ਵੱਸ ਨਹੀਂ ਚੱਲਦਾ। ਪਰ ਕਪੂਰ ਦੀ ਕਿਤਾਬ ਸਾਨੂੰ ਇੱਕ ਪਾਵਰਫੁਲ ਲੈਸਨ ਦਿੰਦੀ ਹੈ: ਸਿਰਫ ਉਹੀ ਚੀਜ਼ਾਂ ਸੋਚੋ ਜਿਨ੍ਹਾਂ ਤੇ ਤੁਹਾਡਾ ਕੰਟਰੋਲ ਹੈ, ਬਾਕੀ ਸਭ ਨੂੰ ਛੱਡ ਦਿਓ। ਸੋਚੋ, ਜੇ ਮੀਂਹ ਪੈ ਰਹੀ ਹੈ ਤਾਂ ਤੁਸੀਂ ਉਹਨੂੰ ਰੋਕ ਨਹੀਂ ਸਕਦੇ, ਪਰ ਛਤਰੀ ਲੈ ਕੇ ਜਾਂ ਮੀਂਹ ਵਿੱਚ ਭਿੱਜਣ ਦਾ ਆਨੰਦ ਲੈ ਸਕਦੇ ਹੋ। ਇਹੀ ਸੋਚ ਅਸੀਂ ਹਰ ਹਾਲਤ ਵਿੱਚ ਅਪਣਾਉਣੀ ਚਾਹੀਦੀ ਹੈ। ਜਦ ਵੀ ਕੋਈ ਚੀਜ਼ ਤੁਹਾਡੀ ਚਿੰਤਾ ਵਧਾ ਰਹੀ ਹੋਵੇ, ਆਪਣੇ ਆਪ ਤੋਂ ਇਹ ਸਧਾਰਨ ਸਵਾਲ ਪੁੱਛੋ, ਕੀ ਇਹ ਮੇਰੇ ਕੰਟਰੋਲ ਵਿੱਚ ਹੈ? ਜੇ ਹਾਂ, ਤਾਂ ਐਕਸ਼ਨ ਲਵੋ, ਜੇ ਨਹੀਂ, ਤਾਂ ਛੱਡ ਦਿਓ, ਨਹੀਂ ਤਾਂ ਸਿਰਫ ਮਾਨਸਿਕ ਤਣਾਅ ਵਧੇਗਾ। ਕਈ ਵਾਰੀ ਸਾਡੀ ਜ਼ਿੰਦਗੀ ਵਿੱਚ ਐਸੀਆਂ ਚੀਜ਼ਾਂ ਹੁੰਦੀਆਂ ਹਨ ਜੋ ਪੂਰੀ ਤਰ੍ਹਾਂ ਸਾਡੇ ਕੰਟਰੋਲ ਤੋਂ ਬਾਹਰ ਹੁੰਦੀਆਂ ਨੇ, ਜਿਵੇਂ ਕਿ ਹੋਰ ਲੋਕ ਸਾਡੇ ਬਾਰੇ ਕੀ ਸੋਚਦੇ ਨੇ, ਕਿਸੇ ਗੱਲਬਾਤ ਵਿੱਚ ਸਾਹਮਣੇ ਵਾਲਾ ਕੀ ਰਿਐਕਟ ਕਰੇਗਾ, ਸਾਨੂੰ ਕੋਈ ਮੌਕਾ ਮਿਲੇਗਾ ਜਾਂ ਨਹੀਂ, ਮੌਸਮ ਕਿਵੇਂ ਰਹੇਗਾ, ਅਰਥ ਵਿਵਸਥਾ ਦਾ ਕੀ ਹਾਲ ਹੋਵੇਗਾ, ਜਾਂ ਅਚਾਨਕ ਆਉਣ ਵਾਲੀਆਂ ਮੁਸ਼ਕਲਾਂ ਕਦੋਂ ਆਉਣਗੀਆਂ। ਜੇ ਅਸੀਂ ਇਹਨਾਂ ਚੀਜ਼ਾਂ ਬਾਰੇ ਵੱਧ ਸੋਚਦੇ ਰਹੀਏ ਤਾਂ ਸਾਡਾ ਦਿਮਾਗ ਨਕਾਰਾਤਮਕ ਵਿਚਾਰਾਂ ਨਾਲ ਭਰ ਜਾਂਦਾ ਹੈ। ਮੰਨ ਲਓ ਤੁਸੀਂ ਕਿਸੇ ਇੰਪੋਰਟੈਂਟ ਇਮਤਿਹਾਨ ਦੀ ਤਿਆਰੀ ਕਰ ਰਹੇ ਹੋ, ਪਰ ਬਾਰ-ਬਾਰ ਸੋਚ ਰਹੇ ਹੋ ਕਿ ਜੇ ਪੇਪਰ ਬਹੁਤ ਮੁਸ਼ਕਲ ਆਇਆ ਤਾਂ, ਜਾਂ ਜੇ ਮੈਂ ਵਧੀਆ ਨੰਬਰ ਨਾ ਲਿਆ ਸਕੀ ਤਾਂ। ਤਾਂ ਸੋਚੋ, ਕੀ ਤੁਸੀਂ ਪੇਪਰ ਦੇ ਸਵਾਲ ਕੰਟਰੋਲ ਕਰ ਸਕਦੇ ਹੋ? ਨਹੀਂ, ਪਰ ਤੁਸੀਂ ਆਪਣੀ ਤਿਆਰੀ ਨੂੰ ਕੰਟਰੋਲ ਕਰ ਸਕਦੇ ਹੋ। ਜੇ ਤੁਸੀਂ ਸਿਰਫ ਤਿਆਰੀ ਉੱਤੇ ਧਿਆਨ ਦਿੰਦੇ ਹੋ ਤਾਂ ਤੁਹਾਡੀ ਊਰਜਾ ਠੀਕ ਥਾਂ ਲੱਗਦੀ ਹੈ ਅਤੇ ਆਤਮ ਵਿਸ਼ਵਾਸ ਵੱਧਦਾ ਹੈ। ਪਰ ਜੇ ਅਸੰਭਵ ਚੀਜ਼ਾਂ ਬਾਰੇ ਸੋਚਦੇ ਰਹੋਗੇ ਤਾਂ ਨਾ ਸਿਰਫ ਐਂਜਾਇਟੀ ਵਧੇਗੀ, ਸਗੋਂ ਧਿਆਨ ਵੀ ਭਟਕ ਜਾਵੇਗਾ। ਕਈ ਵਾਰੀ ਅਸੀਂ ਹੋਰਾਂ ਦੀ ਰਾਏ ਨੂੰ ਲੈ ਕੇ ਵੀ ਓਵਰਥਿੰਕ ਕਰਦੇ ਹਾਂ। ਜਿਵੇਂ ਤੁਸੀਂ ਕਿਸੇ ਗਰੁੱਪ ਵਿੱਚ ਗੱਲ ਕੀਤੀ ਅਤੇ ਕਿਸੇ ਨੇ ਰਿਐਕਟ ਨਹੀਂ ਕੀਤਾ, ਤਾਂ ਦਿਮਾਗ ਸੋਚੇਗਾ ਕਿ ਕਿਤੇ ਤੁਸੀਂ ਗਲਤ ਤਾਂ ਨਹੀਂ ਕਿਹਾ। ਪਰ ਤੁਸੀਂ ਇਹ ਕੰਟਰੋਲ ਨਹੀਂ ਕਰ ਸਕਦੇ ਕਿ ਹੋਰ ਕੀ ਸੋਚਦੇ ਹਨ। ਸ਼ਾਇਦ ਉਹ ਆਪਣੇ ਮਸਲਿਆਂ ਵਿੱਚ ਵਿਅਸਤ ਸਨ, ਜਾਂ ਧਿਆਨ ਨਹੀਂ ਦਿੱਤਾ, ਜਾਂ ਉਹਨਾਂ ਨੂੰ ਗੱਲ ਪਸੰਦ ਨਹੀਂ ਆਈ। ਇਹ ਸਭ ਉਹਨਾਂ ਦੇ ਨਜ਼ਰੀਏ ਉੱਤੇ ਨਿਰਭਰ ਕਰਦਾ ਹੈ, ਤੁਹਾਡੇ ਐਕਸ਼ਨ ਉੱਤੇ ਨਹੀਂ। ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਪਰੇਸ਼ਾਨ ਹੁੰਦੇ ਹਾਂ ਜੋ ਸਾਡੇ ਹੱਥ ਵਿੱਚ ਨਹੀਂ ਹੁੰਦੀਆਂ, ਤਾਂ ਅਸੀਂ ਆਪਣੀ ਮਨ ਦੀ ਸ਼ਾਂਤੀ ਗਵਾ ਦਿੰਦੇ ਹਾਂ।
ਸੋਚੋ ਤੁਸੀਂ ਕਿਸੇ ਜੌਬ ਇੰਟਰਵਿਊ ਲਈ ਜਾ ਰਹੇ ਹੋ ਤੇ ਰਾਹ ਵਿੱਚ ਟ੍ਰੈਫਿਕ ਜੈਮ ਲੱਗ ਜਾਂਦਾ ਹੈ। ਹੁਣ ਦੋ ਚੋਣਾਂ ਹਨ, ਇੱਕ ਗੁੱਸੇ ਅਤੇ ਝੰਝਲਾਟ ਵਿੱਚ ਫਸੇ ਰਹਿਣਾ ਜਾਂ ਦੂਜਾ ਇਹ ਮੰਨ ਲੈਣਾ ਕਿ ਟ੍ਰੈਫਿਕ ਤੁਹਾਡੇ ਕੰਟਰੋਲ ਵਿੱਚ ਨਹੀਂ ਤੇ ਇਸ ਸਮੇਂ ਤੁਸੀਂ ਡੂੰਘੀ ਸਾਹ ਲੈ ਕੇ ਰਿਲੈਕਸ ਹੋ ਸਕਦੇ ਹੋ ਜਾਂ ਮਨ ਹੀ ਮਨ ਇੰਟਰਵਿਊ ਲਈ ਤਿਆਰ ਹੋ ਸਕਦੇ ਹੋ। ਲੇਟ ਗੋ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਮੱਸਿਆਵਾਂ ਨੂੰ ਅਣਡਿੱਠਾ ਕਰੋ ਜਾਂ ਜ਼ਿੰਮੇਵਾਰੀਆਂ ਤੋਂ ਭੱਜੋ। ਇਹ ਸਿਰਫ ਇਹ ਸਿਖਾਉਂਦਾ ਹੈ ਕਿ ਆਪਣੀ ਊਰਜਾ ਅਤੇ ਸਮਾਂ ਉਹਨਾਂ ਚੀਜ਼ਾਂ ਉੱਤੇ ਲਾਓ ਜਿਨ੍ਹਾਂ ਉੱਤੇ ਤੁਹਾਡਾ ਅਸਲ ਕੰਟਰੋਲ ਹੈ। ਜਦੋਂ ਅਸੀਂ ਬਾਰ-ਬਾਰ ਉਹਨਾਂ ਅਨਕੰਟਰੋਲੇਬਲ ਚੀਜ਼ਾਂ ਤੇ ਧਿਆਨ ਦਿੰਦੇ ਹਾਂ, ਤਾਂ ਅਸੀਂ ਆਪਣਾ ਭਾਵਨਾਤਮਕ ਅਤੇ ਮਾਨਸਿਕ ਸੰਤੁਲਨ ਗਵਾ ਦਿੰਦੇ ਹਾਂ। ਪਰ ਜਦੋਂ ਅਸੀਂ ਆਪਣੀ ਧਿਆਨ ਸ਼ਕਤੀ ਸਿਰਫ ਕਰਨਯੋਗ ਕਦਮਾਂ ਤੇ ਲਗਾਉਂਦੇ ਹਾਂ, ਤਾਂ ਸਾਡੀ ਜ਼ਿੰਦਗੀ ਆਸਾਨ ਅਤੇ ਸ਼ਾਂਤ ਬਣ ਜਾਂਦੀ ਹੈ। ਇਸ ਵਿੱਚ ਮਾਈਂਡਫੁਲਨੈਸ ਬਹੁਤ ਮਦਦਗਾਰ ਸਾਬਤ ਹੋ ਸਕਦੀ ਹੈ। ਜਦੋਂ ਵੀ ਤੁਹਾਡਾ ਦਿਮਾਗ ਅਨਕੰਟਰੋਲੇਬਲ ਚੀਜ਼ਾਂ ਬਾਰੇ ਸੋਚਣ ਲੱਗੇ, ਤਾਂ ਇੱਕ ਪਲ ਲਈ ਰੁਕੋ, ਡੂੰਘੀ ਸਾਹ ਲਵੋ ਅਤੇ ਆਪਣੇ ਆਪ ਤੋਂ ਪੁੱਛੋ ਕਿ ਕੀ ਇਹ ਮੇਰੇ ਕੰਟਰੋਲ ਵਿੱਚ ਹੈ? ਜੇ ਜਵਾਬ ਨਾ ਹੈ, ਤਾਂ ਜਾਣਬੁੱਝ ਕੇ ਉਸ ਨੂੰ ਛੱਡਣ ਦੀ ਅਭਿਆਸ ਕਰੋ। ਡੀਪ ਬਰੀਥਿੰਗ ਇੱਕ ਸਧਾਰਨ ਪਰ ਪ੍ਰਭਾਵਸ਼ਾਲੀ ਤਰੀਕਾ ਹੈ ਜੋ ਤੁਹਾਨੂੰ ਮੌਜੂਦਾ ਪਲ ਵਿੱਚ ਵਾਪਸ ਲਿਆਉਂਦਾ ਹੈ। ਜਦੋਂ ਵੀ ਲੱਗੇ ਕਿ ਦਿਮਾਗ ਬੇਵਜ੍ਹਾ ਭੱਜ ਰਿਹਾ ਹੈ, ਤਾਂ ਕੁਝ ਸਕਿੰਟ ਲਈ ਅੱਖਾਂ ਬੰਦ ਕਰਕੇ ਡੂੰਘੀ ਸਾਹ ਲਵੋ ਅਤੇ ਸੋਚੋ ਕਿ ਤੁਸੀਂ ਆਪਣੀ ਊਰਜਾ ਕਿੱਥੇ ਲਗਾਉਣੀ ਚਾਹੁੰਦੇ ਹੋ। ਇੱਕ ਹੋਰ ਤਰੀਕਾ ਹੈ ਆਪਣੀਆਂ ਸੋਚਾਂ ਨੂੰ ਰੀਫਰੇਮ ਕਰਨਾ। ਜਦੋਂ ਵੀ ਕੋਈ ਅਨਕੰਟਰੋਲੇਬਲ ਸਥਿਤੀ ਆਏ, ਤਾਂ ਉਸ ਨੂੰ ਇੱਕ ਨਵੇਂ ਨਜ਼ਰੀਏ ਨਾਲ ਦੇਖਣ ਦੀ ਕੋਸ਼ਿਸ਼ ਕਰੋ। ਮੰਨ ਲਵੋ ਕਿਸੇ ਨੇ ਤੁਹਾਨੂੰ ਬਿਨਾਂ ਕਿਸੇ ਕਾਰਨ ਦੇ ਆਲੋਚਨਾ ਕਰ ਦਿੱਤੀ। ਤੁਸੀਂ ਜਾਂ ਤਾਂ ਸੋਚਦੇ ਰਹੋ ਕਿ ਉਸਨੇ ਐਸਾ ਕਿਉਂ ਕਿਹਾ, ਜਾਂ ਇਹ ਵੀ ਸੋਚ ਸਕਦੇ ਹੋ ਕਿ ਸ਼ਾਇਦ ਉਸਦਾ ਮੂਡ ਖਰਾਬ ਸੀ ਜਾਂ ਉਹ ਤੁਹਾਡੀ ਗੱਲ ਨੂੰ ਠੀਕ ਤਰ੍ਹਾਂ ਨਹੀਂ ਸਮਝਿਆ। ਜਦੋਂ ਤੁਸੀਂ ਚੀਜ਼ਾਂ ਨੂੰ ਇਹੋ ਜਿਹਾ ਨਜ਼ਰੀਆ ਦੇ ਨਾਲ ਵੇਖਦੇ ਹੋ, ਤਾਂ ਤੁਹਾਡੀ ਮਾਨਸਿਕ ਸ਼ਾਂਤੀ ਬਣੀ ਰਹਿੰਦੀ ਹੈ। ਕਈ ਵਾਰੀ ਲੇਟਿੰਗ ਗੋ ਦਾ ਮਤਲਬ ਹੁੰਦਾ ਹੈ ਕਿ ਅਸੀਂ ਆਪਣੇ ਆਪ ਨੂੰ ਪੁਰਾਣੀਆਂ ਗਲਤੀਆਂ ਦੇ ਗਿਲਟ ਤੋਂ ਆਜ਼ਾਦ ਕਰੀਏ। ਮੰਨ ਲਵੋ ਤੁਸੀਂ ਕੋਈ ਗਲਤ ਫੈਸਲਾ ਲਿਆ ਸੀ ਅਤੇ ਹੁਣ ਬਾਰ-ਬਾਰ ਸੋਚ ਰਹੇ ਹੋ ਕਿ ਕਾਸ਼ ਮੈਂ ਇਹ ਨਾ ਕੀਤਾ ਹੋਵੇ। ਪਰ ਸੋਚੋ ਕਿ ਸਮੇਂ ਨੂੰ ਪਿੱਛੇ ਲਿਆਂਦਾ ਜਾ ਸਕਦਾ ਹੈ? ਨਹੀਂ। ਤਾਂ ਫਿਰ ਆਪਣੇ ਆਪ ਨੂੰ ਸਜ਼ਾ ਦੇਣ ਦਾ ਕੀ ਲਾਭ? ਇਸ ਦੀ ਥਾਂ ਇਹ ਸੋਚੋ ਕਿ ਤੁਸੀਂ ਇਸ ਗਲਤੀ ਤੋਂ ਕੀ ਸਿੱਖਿਆ ਅਤੇ ਅੱਗੇ ਕਿਵੇਂ ਵਧੀਆ ਫੈਸਲੇ ਲੈ ਸਕਦੇ ਹੋ। ਇੰਜ ਹੀ ਰਿਸ਼ਤਿਆਂ ਵਿੱਚ ਵੀ ਲੇਟਿੰਗ ਗੋ ਜ਼ਰੂਰੀ ਹੁੰਦਾ ਹੈ। ਕਈ ਵਾਰੀ ਅਸੀਂ ਉਹਨਾਂ ਲੋਕਾਂ ਤੋਂ ਮਾਨਤਾ ਚਾਹੁੰਦੇ ਹਾਂ ਜੋ ਸਾਨੂੰ ਕਦੇ ਸਮਝਦੇ ਹੀ ਨਹੀਂ। ਅਸੀਂ ਬਾਰ-ਬਾਰ ਇਹ ਸੋਚਦੇ ਰਹਿੰਦੇ ਹਾਂ ਕਿ ਜੇ ਉਹ ਮੈਨੂੰ ਇਗਨੋਰ ਕਰ ਰਿਹਾ ਹੈ ਤਾਂ ਸ਼ਾਇਦ ਮੈਂ ਮਹੱਤਵਪੂਰਨ ਨਹੀਂ ਹਾਂ, ਜਾਂ ਜੇ ਉਸਨੇ ਮੇਰੇ ਮੈਸੇਜ ਦਾ ਜਵਾਬ ਨਹੀਂ ਦਿੱਤਾ ਤਾਂ ਸ਼ਾਇਦ ਮੈਂ ਬੋਰਿੰਗ ਹਾਂ। ਪਰ ਸੱਚ ਇਹ ਹੈ ਕਿ ਤੁਸੀਂ ਕਿਸੇ ਨੂੰ ਮਜਬੂਰ ਨਹੀਂ ਕਰ ਸਕਦੇ ਕਿ ਉਹ ਤੁਹਾਨੂੰ ਪਸੰਦ ਕਰੇ, ਕਦਰ ਕਰੇ ਜਾਂ ਤੁਹਾਡੀਆਂ ਉਮੀਦਾਂ ਅਨੁਸਾਰ ਵਿਵਹਾਰ ਕਰੇ। ਜੋ ਲੋਕ ਤੁਹਾਡੀ ਅਹਿਮੀਅਤ ਜਾਣਦੇ ਹਨ, ਉਹ ਆਪਣੇ ਆਪ ਤੁਹਾਡੇ ਨਾਲ ਰਹਿਣਗੇ ਅਤੇ ਜੋ ਨਹੀਂ ਜਾਣਦੇ, ਉਹਨਾਂ ਨੂੰ ਛੱਡ ਦੇਣਾ ਹੀ ਚੰਗਾ ਹੈ। ਜ਼ਿੰਦਗੀ ਨੂੰ ਸਿਰਫ ਸਾਦਾ ਬਣਾਉਣ ਦੀ ਲੋੜ ਹੈ। ਜਦੋਂ ਵੀ ਦਿਮਾਗ ਵਿੱਚ ਕੋਈ ਚਿੰਤਾ ਆਉਂਦੀ ਹੈ, ਇੱਕ ਸਾਦੀ ਤਕਨੀਕ ਅਪਣਾਓ। ਕਾਗਜ਼ ਤੇ ਸਰਕਲ ਆਫ ਕੰਟਰੋਲ ਬਣਾਓ। ਇੱਕ ਛੋਟਾ ਅਤੇ ਇੱਕ ਵੱਡਾ ਗੋਲ ਸਰਕਲ ਖਿੱਚੋ। ਛੋਟੇ ਸਰਕਲ ਵਿੱਚ ਉਹ ਸਭ ਚੀਜ਼ਾਂ ਲਿਖੋ ਜੋ ਤੁਹਾਡੇ ਕੰਟਰੋਲ ਵਿੱਚ ਹਨ, ਜਿਵੇਂ ਤੁਹਾਡੇ ਐਕਸ਼ਨਸ, ਤੁਹਾਡੇ ਫੈਸਲੇ, ਤੁਹਾਡਾ ਮਾਈਂਡਸੈਟ। ਵੱਡੇ ਸਰਕਲ ਵਿੱਚ ਉਹ ਚੀਜ਼ਾਂ ਲਿਖੋ ਜੋ ਤੁਹਾਡੇ ਹੱਥ ਵਿੱਚ ਨਹੀਂ ਹਨ, ਜਿਵੇਂ ਲੋਕ ਕੀ ਸੋਚਦੇ ਹਨ, ਮੌਸਮ ਕਿਵੇਂ ਰਹੇਗਾ, ਭਵਿੱਖ ਵਿੱਚ ਕੀ ਹੋਵੇਗਾ।
ਹੁਣ ਜਦੋਂ ਵੀ ਤੁਸੀਂ ਕਿਸੇ ਗੱਲ ਬਾਰੇ ਓਵਰਥਿੰਕ ਕਰ ਰਹੇ ਹੋ, ਵੇਖੋ ਕਿ ਉਹ ਕਿਹੜੇ ਸਰਕਲ ਵਿੱਚ ਆਉਂਦੀ ਹੈ। ਜੇਕਰ ਉਹ ਵੱਡੇ ਵਾਲੇ ਸਰਕਲ ਵਿੱਚ ਆਉਂਦੀ ਹੈ, ਤਾਂ ਉਸ ਨੂੰ ਛੱਡਣਾ ਸਿੱਖੋ। ਲੇਟਿੰਗ ਗੋ ਇੱਕ ਦਿਨ ਵਿੱਚ ਨਹੀਂ ਆਉਂਦੀ, ਇਹ ਇੱਕ ਅਭਿਆਸ ਹੈ। ਜਦੋਂ ਵੀ ਤੁਹਾਡਾ ਦਿਮਾਗ ਅਜਿਹੀਆਂ ਚੀਜ਼ਾਂ ਬਾਰੇ ਸੋਚਣ ਲੱਗੇ ਜੋ ਤੁਹਾਡੇ ਹੱਥ ਵਿੱਚ ਨਹੀਂ ਹਨ, ਨਰਮੀ ਨਾਲ ਆਪਣੇ ਆਪ ਨੂੰ ਯਾਦ ਦਿਵਾਓ, ਇਹ ਮੇਰੇ ਕੰਟਰੋਲ ਵਿੱਚ ਨਹੀਂ ਹੈ ਤੇ ਮੈਂ ਇਸ ਨੂੰ ਛੱਡ ਰਿਹਾ ਰਹੀ ਹਾਂ। ਇਹ ਅਭਿਆਸ ਵਾਰ-ਵਾਰ ਕਰਨ ਨਾਲ ਇਹ ਆਦਤ ਬਣ ਜਾਏਗੀ ਅਤੇ ਤੁਸੀਂ ਫੀਲ ਕਰੋਗੇ ਕਿ ਤੁਹਾਡੀ ਐਨਰਜੀ ਸਹੀ ਜਗ੍ਹਾ ਤੇ ਲੱਗ ਰਹੀ ਹੈ ਅਤੇ ਸਟ੍ਰੈਸ ਘਟ ਰਿਹਾ ਹੈ। ਅਗਲੀ ਵਾਰੀ ਜਦੋਂ ਤੁਹਾਡਾ ਦਿਮਾਗ ਅਜਿਹੇ ਸਵਾਲਾਂ ਵਿੱਚ ਉਲਝੇ ਜਿਨ੍ਹਾਂ ਦਾ ਕੋਈ ਜਵਾਬ ਨਹੀਂ, ਥੋੜ੍ਹਾ ਰੁਕੋ, ਡੂੰਘੀ ਸਾਹ ਲਵੋ ਤੇ ਪੁੱਛੋ, ਕੀ ਇਹ ਮੇਰੇ ਕੰਟਰੋਲ ਵਿੱਚ ਹੈ? ਜੇ ਨਹੀਂ ਤਾਂ ਹੱਸੋ ਅਤੇ ਅੱਗੇ ਵਧੋ। ਅਕਸਰ ਅਸੀਂ ਹੋਰਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਵਿੱਚ ਆਪਣੇ ਆਪ ਨੂੰ ਨਜ਼ਰਅੰਦਾਜ਼ ਕਰਦੇ ਹਾਂ। ਜਦੋਂ ਕੋਈ ਸਾਨੂੰ ਐਕਸਟਰਾ ਰਿਸਪੌਂਸਿਬਿਲਿਟੀ ਦੇਣਾ ਚਾਹੁੰਦਾ ਹੈ ਜਾਂ ਅਜਿਹਾ ਕੰਮ ਕਰਵਾਉਣਾ ਚਾਹੁੰਦਾ ਹੈ ਜੋ ਸਾਡੀ ਪ੍ਰਾਇਓਰਿਟੀ ਦੇ ਉਲਟ ਹੁੰਦਾ ਹੈ, ਤਾਂ ਸਾਨੂੰ ਗਿਲਟ ਫੀਲ ਹੁੰਦੀ ਹੈ ਕਿ ਜੇ ਨਾ ਕਰ ਦਿੱਤਾ ਤਾਂ ਸਾਹਮਣੇ ਵਾਲਾ ਰੁੱਸ ਨਾ ਜਾਏ। ਇਸ ਡਰ ਵਿੱਚ ਅਸੀਂ ਹਾਂ ਕਹਿ ਦਿੰਦੇ ਹਾਂ, ਭਾਵੇਂ ਉਹ ਕੰਮ ਸਾਨੂੰ ਮੈਂਟਲ ਸਟ੍ਰੈਸ ਦੇਵੇ। ਇਹੀ ਆਦਤ ਆਹਿਸਤਾ ਆਹਿਸਤਾ ਓਵਰਥਿੰਕਿੰਗ ਬਣ ਜਾਂਦੀ ਹੈ। ਕਪੂਰ ਆਪਣੀ ਕਿਤਾਬ ਵਿੱਚ ਆਖਦੇ ਹਨ ਕਿ ਬਾਊਂਡਰੀਜ਼ ਬਣਾਉਣਾ ਅਤੇ ਨਹੀਂ ਕਹਿਣਾ ਸਿੱਖਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਅਸੀਂ ਹਰ ਕਿਸੇ ਨੂੰ ਖੁਸ਼ ਕਰਦੇ ਕਰਦੇ ਆਪਣੇ ਆਪ ਨੂੰ ਹੀ ਭੁੱਲ ਜਾਂਦੇ ਹਾਂ। ਜਦੋਂ ਅਸੀਂ ਉਹ ਕੰਮ ਕਰਦੇ ਹਾਂ ਜੋ ਸਾਡੀਆਂ ਵੈਲਿਊਜ਼ ਜਾਂ ਪ੍ਰਾਇਓਰਿਟੀਜ਼ ਨਾਲ ਮੇਲ ਨਹੀਂ ਖਾਂਦੇ, ਤਾਂ ਸਾਡਾ ਮਨ ਹਮੇਸ਼ਾ ਉਲਝਿਆ ਰਹਿੰਦਾ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਕੀ ਮੈਂ ਠੀਕ ਕੀਤਾ ਜਾਂ ਮੈਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਪਰ ਹੁਣ ਕੀ ਕਰੀਏ? ਇਹ ਤਰ੍ਹਾਂ ਦੀ ਸੋਚ ਸਾਨੂੰ ਇਮੋਸ਼ਨਲ ਬਰਨਆਊਟ ਵੱਲ ਧੱਕਦੀ ਹੈ। ਸੋਚੋ, ਜੇ ਤੁਹਾਡੇ ਕੋਲ ਪਹਿਲਾਂ ਤੋਂ ਹੀ ਬਹੁਤ ਸਾਰੇ ਪੈਂਡਿੰਗ ਕੰਮ ਹਨ ਤੇ ਤੁਹਾਡਾ ਇੱਕ ਦੋਸਤ ਤੁਹਾਡੀ ਮਦਦ ਮੰਗਦਾ ਹੈ ਤੇ ਤੁਸੀਂ ਸਿਰਫ ਉਸ ਨੂੰ ਖੁਸ਼ ਕਰਨ ਲਈ ਹਾਂ ਕਹਿ ਦਿੰਦੇ ਹੋ, ਤਾਂ ਹੁਣ ਤੁਹਾਡੇ ਕੰਮ ਵੱਧ ਜਾਂਦੇ ਹਨ ਤੇ ਸਟ੍ਰੈਸ ਵੀ। ਫਿਰ ਤੁਸੀਂ ਸੋਚਦੇ ਹੋ ਕਿ ਮੈਨੂੰ ਇਨਕਾਰ ਕਰ ਦੇਣਾ ਚਾਹੀਦਾ ਸੀ। ਇਸੇ ਤਰ੍ਹਾਂ ਜੇ ਤੁਸੀਂ ਕਿਸੇ ਪਾਰਟੀ ਵਿੱਚ ਜਾਣ ਲਈ ਤਿਆਰ ਨਹੀਂ ਹੋ, ਪਰ ਸਿਰਫ ਕਿਸੇ ਦੀ ਨਾਰਾਜ਼ਗੀ ਤੋਂ ਬਚਣ ਲਈ ਚਲੇ ਜਾਂਦੇ ਹੋ, ਤਾਂ ਬਾਅਦ ਵਿੱਚ ਤੁਹਾਨੂੰ ਅਫਸੋਸ ਹੋ ਸਕਦਾ ਹੈ ਕਿ ਤੁਸੀਂ ਉਹ ਸਮਾਂ ਕਿਸੇ ਹੋਰ ਚੰਗੀ ਚੀਜ਼ ਵਿੱਚ ਲਾ ਸਕਦੇ ਸੀ। ਨਹੀਂ ਕਹਿਣਾ ਗਲਤ ਨਹੀਂ ਹੈ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਰੂਡ ਹੋ ਜਾਂ ਮਦਦ ਨਹੀਂ ਕਰਨਾ ਚਾਹੁੰਦੇ, ਸਿਰਫ ਇਹ ਕਿ ਤੁਸੀਂ ਆਪਣਾ ਸਮਾਂ ਤੇ ਐਨਰਜੀ ਉਹਨਾਂ ਚੀਜ਼ਾਂ ਲਈ ਰਾਖੀ ਹੋ ਜੋ ਤੁਹਾਡੇ ਲਈ ਮਾਇਨੇ ਰੱਖਦੀਆਂ ਹਨ। ਜੇ ਤੁਸੀਂ ਹਰ ਕਿਸੇ ਦੀ ਉਮੀਦਾਂ ਤੇ ਖਰਾ ਉਤਰਨਾ ਚਾਹੁੰਦੇ ਹੋ, ਤਾਂ ਆਪਣੇ ਲਈ ਕਦੇ ਸਮਾਂ ਨਹੀਂ ਕੱਢ ਪਾਵੋਗੇ। ਕਪੂਰ ਕਹਿੰਦੇ ਹਨ ਕਿ ਓਵਰਥਿੰਕਿੰਗ ਤੋਂ ਬਚਣਾ ਹੈ ਤਾਂ ਇਹ ਸਮਝੋ ਕਿ ਹਰ ਗੱਲ ਲਈ ਹਾਂ ਕਹਿਣੀ ਜ਼ਰੂਰੀ ਨਹੀਂ। ਕੁਝ ਚੀਜ਼ਾਂ ਤੁਹਾਡੇ ਕੰਟਰੋਲ ਵਿੱਚ ਹਨ, ਪਰ ਹਰ ਬੋਝ ਥਾਪ ਲੈਣਾ ਤੁਹਾਡੇ ਕੰਟਰੋਲ ਵਿੱਚ ਨਹੀਂ ਹੋਣਾ ਚਾਹੀਦਾ। ਜਦੋਂ ਵੀ ਕੋਈ ਤੁਹਾਡੇ ਕੋਲ ਰਿਕੁਐਸਟ ਲੈ ਕੇ ਆਵੇ, ਆਪਣੇ ਆਪ ਤੋਂ ਪੁੱਛੋ, ਕੀ ਇਹ ਮੇਰੇ ਲਈ ਠੀਕ ਹੈ? ਜੇ ਹਾਂ ਤਾਂ ਠੀਕ, ਨਹੀਂ ਤਾਂ ਬਿਨਾਂ ਕਿਸੇ ਗਿਲਟ ਦੇ ਨਹੀਂ ਕਹਿਣਾ ਸਿੱਖੋ।
ਅਕਸਰ ਅਸੀਂ ਇਸ ਡਰ ਵਿੱਚ ਹਾਂ ਕਹਿ ਦਿੰਦੇ ਹਾਂ ਕਿ ਸਾਹਮਣੇ ਵਾਲਾ ਨਾਰਾਜ਼ ਨਾ ਹੋ ਜਾਵੇ ਜਾਂ ਉਹ ਸਾਨੂੰ ਪਸੰਦ ਨਾ ਕਰੇ, ਪਰ ਕੀ ਤੁਸੀਂ ਹਰ ਕਿਸੇ ਨੂੰ ਹਰ ਵੇਲੇ ਖੁਸ਼ ਰੱਖ ਸਕਦੇ ਹੋ? ਨਹੀਂ। ਤੁਸੀਂ ਜਿੰਨਾ ਵੀ ਚੰਗਾ ਵਿਹਾਰ ਕਰੋ, ਕੁਝ ਲੋਕ ਤਾਂ ਹਮੇਸ਼ਾ ਸ਼ਿਕਾਇਤ ਕਰਦੇ ਹੀ ਰਹਿਣਗੇ। ਇਸ ਲਈ ਇਹ ਸੋਚਣਾ ਛੱਡੋ ਕਿ ਲੋਕ ਕੀ ਕਹਿਣਗੇ, ਇਹ ਸੋਚੋ ਕਿ ਤੁਹਾਡੇ ਲਈ ਕੀ ਠੀਕ ਹੈ। ਜੇ ਕੋਈ ਦੋਸਤ ਤੁਹਾਨੂੰ ਹਰ ਹਫ਼ਤੇ ਪੈਸੇ ਮੰਗਦਾ ਹੈ ਅਤੇ ਤੁਸੀਂ ਹਮੇਸ਼ਾ ਦੇ ਦਿੰਦੇ ਹੋ ਬਿਨਾਂ ਸੋਚੇ ਕਿ ਤੁਸੀਂ ਕਿੰਨੀ ਮੁਸ਼ਕਲ ਵਿੱਚ ਹੋ, ਤਾਂ ਸੋਚੋ ਕਿ ਉਹ ਸੱਚਮੁੱਚ ਤੁਹਾਡਾ ਚੰਗਾ ਦੋਸਤ ਹੈ? ਕੀ ਉਹ ਤੁਹਾਡੀ ਹਾਲਤ ਨੂੰ ਸਮਝਦਾ ਹੈ? ਜੇ ਨਹੀਂ, ਤਾਂ ਉਹ ਦੋਸਤ ਨਹੀਂ। ਬਾਊਂਡਰੀਜ਼ ਸੈੱਟ ਕਰਨਾ ਸੈਲਫ ਰਿਸਪੈਕਟ ਹੈ। ਜੇ ਤੁਸੀਂ ਹੋਰਾਂ ਨੂੰ ਆਪਣਾ ਟਾਈਮ, ਐਨਰਜੀ ਤੇ ਇਮੋਸ਼ਨਸ ਬਿਨਾਂ ਸੋਚੇ ਵਰਤਣ ਦਿੰਦੇ ਹੋ, ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਆਪ ਦੀ ਕਦਰ ਨਹੀਂ ਕਰ ਰਹੇ। ਲੋਕ ਤੁਹਾਡੇ ਨਾਲ ਉਹੀ ਵਿਹਾਰ ਕਰਨਗੇ ਜਿਵੇਂ ਤੁਸੀਂ ਉਹਨਾਂ ਨੂੰ ਇਜਾਜ਼ਤ ਦਿੰਦੇ ਹੋ। ਇਸ ਲਈ ਆਪਣੀਆਂ ਬਾਊਂਡਰੀਜ਼ ਕਲੀਅਰ ਕਰਨੀ ਸਿੱਖੋ ਅਤੇ ਜਦੋਂ ਲੋੜ ਹੋਵੇ ਤਾਂ ਨਹੀਂ ਕਹਿਣਾ ਵੀ। ਨਹੀਂ ਕਹਿਣ ਲਈ ਹਰ ਵਾਰੀ ਕੋਈ ਬਹਾਨਾ ਬਣਾਉਣ ਦੀ ਲੋੜ ਨਹੀਂ। ਤੁਸੀਂ ਸਧਾਰਨ ਤਰੀਕੇ ਨਾਲ ਕਹਿ ਸਕਦੇ ਹੋ ਕਿ ਮੈਨੂੰ ਚੰਗਾ ਲੱਗੇਗਾ ਜੇ ਮੈਂ ਤੇਰੀ ਮਦਦ ਕਰ ਸਕਾਂ, ਪਰ ਇਸ ਸਮੇਂ ਮੈਂ ਬਿਜੀ ਹਾਂ, ਜਾਂ ਮੈਂ ਹੁਣੇ ਆਪਣੀਆਂ ਪ੍ਰਾਇਓਰਿਟੀਜ਼ ਤੇ ਕੰਮ ਕਰ ਰਿਹਾ ਹਾਂ, ਇਸ ਲਈ ਮੈਂ ਇਹ ਨਹੀਂ ਕਰ ਸਕਦਾ। ਇਹ ਨਾਲ ਸਾਹਮਣੇ ਵਾਲੇ ਨੂੰ ਵੀ ਸਪਸ਼ਟ ਸੰਦੇਸ਼ ਮਿਲੇਗਾ ਅਤੇ ਤੁਹਾਡੀ ਮਾਨਸਿਕ ਸ਼ਾਂਤੀ ਵੀ ਬਣੀ ਰਹੇਗੀ। ਇੱਕ ਹੋਰ ਜ਼ਰੂਰੀ ਗੱਲ ਹੈ ਕਿ ਨਹੀਂ ਕਹਿਣ ਤੋਂ ਬਾਅਦ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਨਾ ਕਰੋ। ਕਈ ਵਾਰੀ ਅਸੀਂ ਨਹੀਂ ਕਹਿ ਦਿੰਦੇ ਹਾਂ, ਪਰ ਬਾਅਦ 'ਚ ਸੋਚਦੇ ਰਹਿੰਦੇ ਹਾਂ ਕਿ ਮੈਨੂੰ ਮਦਦ ਕਰ ਦੇਣੀ ਚਾਹੀਦੀ ਸੀ ਜਾਂ ਹੁਣ ਉਹ ਮੇਰੇ ਬਾਰੇ ਕੀ ਸੋਚੇਗਾ। ਇਹ ਓਵਰਥਿੰਕਿੰਗ ਦਾ ਸਭ ਤੋਂ ਵੱਡਾ ਟਰੈਪ ਹੈ। ਜੇ ਤੁਸੀਂ ਨਹੀਂ ਕਿਹਾ ਕਿਉਂਕਿ ਉਹ ਚੀਜ਼ ਤੁਹਾਡੇ ਲਈ ਠੀਕ ਨਹੀਂ ਸੀ, ਤਾਂ ਆਪਣੇ ਫੈਸਲੇ ਲਈ ਆਪਣੇ ਆਪ ਨੂੰ ਬਲੇਮ ਨਾ ਕਰੋ। ਤੁਹਾਡੀ ਖੁਸ਼ੀ ਅਤੇ ਮੈਂਟਲ ਹੈਲਥ ਸਭ ਤੋਂ ਪਹਿਲਾਂ ਆਉਂਦੀ ਹੈ। ਮਾਈਂਡਫੁਲਨੈਸ ਇੱਥੇ ਬਹੁਤ ਮਦਦਗਾਰ ਸਾਬਤ ਹੋ ਸਕਦੀ ਹੈ। ਜਦੋਂ ਵੀ ਤੁਸੀਂ ਸੋਚ ਰਹੇ ਹੋ ਕਿ ਕਿਸੇ ਗੱਲ ਲਈ ਹਾਂ ਜਾਂ ਨਹੀਂ ਕਹਿਣਾ ਹੈ, ਤਾਂ ਇੱਕ ਪਲ ਲਈ ਰੁਕੋ, ਲੰਬੀ ਸਾਹ ਲਓ ਅਤੇ ਆਪਣੇ ਆਪ ਤੋਂ ਪੁੱਛੋ ਕਿ ਇਹ ਮੇਰੀ ਵੈਲਿਊ ਅਤੇ ਪ੍ਰਾਇਓਰਿਟੀ ਨਾਲ ਮੇਲ ਖਾਂਦੀ ਹੈ? ਜੇ ਨਹੀਂ, ਤਾਂ ਵਿਸ਼ਵਾਸ ਨਾਲ ਨਹੀਂ ਕਹਿਣਾ ਸਿੱਖੋ। ਕਈ ਲੋਕਾਂ ਨੂੰ ਤੁਹਾਡੀਆਂ ਬਾਊਂਡਰੀਜ਼ ਚੰਗੀਆਂ ਨਹੀਂ ਲੱਗਣਗੀਆਂ, ਖਾਸ ਕਰਕੇ ਉਹ ਜੋ ਹਮੇਸ਼ਾ ਤੁਹਾਡੀ ਹਾਂ ਦੇ ਆਦੀ ਰਹੇ ਹਨ। ਜੇ ਤੁਸੀਂ ਪਹਿਲਾਂ ਹਮੇਸ਼ਾ ਹਾਂ ਕਹਿੰਦੇ ਆਏ ਹੋ ਅਤੇ ਹੁਣ ਨਹੀਂ ਕਹਿਣਾ ਸ਼ੁਰੂ ਕਰ ਦਿੰਦੇ ਹੋ, ਤਾਂ ਕੁਝ ਲੋਕ ਨਾਰਾਜ਼ ਹੋਣਗੇ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਗਲਤ ਹੋ। ਬਾਊਂਡਰੀਜ਼ ਸੈੱਟ ਕਰਨ ਦਾ ਮਤਲਬ ਹੈ ਆਪਣੇ ਸਮੇਂ ਅਤੇ ਦਾ ਸਹੀ ਵਰਤੋਂ। ਸੋਚੋ ਤੁਸੀਂ ਆਪਣੇ ਕਰੀਅਰ ਵਿੱਚ ਗਰੋ ਕਰਨਾ ਚਾਹੁੰਦੇ ਹੋ, ਪਰ ਤੁਹਾਡੇ ਦੋਸਤ ਹਰ ਹਫ਼ਤਾ ਪਾਰਟੀ ਲਈ ਜ਼ੋਰ ਦਿੰਦੇ ਹਨ। ਜੇ ਤੁਸੀਂ ਸਿਰਫ ਉਹਨਾਂ ਨੂੰ ਨਾਰਾਜ਼ ਨਾ ਕਰਨ ਲਈ ਜਾਂਦੇ ਹੋ, ਪਰ ਤੁਹਾਡਾ ਦਿਮਾਗ ਕਹਿੰਦਾ ਹੈ ਕਿ ਇਹ ਤੁਹਾਡੇ ਸਮੇਂ ਦੀ ਗਲਤ ਵਰਤੋਂ ਹੈ, ਤਾਂ ਤੁਸੀਂ ਸਾਫ਼ ਨਹੀਂ ਕਹਿ ਕੇ ਆਪਣੇ ਟੀਚਿਆਂ ਤੇ ਧਿਆਨ ਦੇਵੋਗੇ ਤਾਂ ਲੰਬੇ ਸਮੇਂ ਵਿੱਚ ਤੁਹਾਡੀ ਜ਼ਿੰਦਗੀ ਹੋਰ ਚੰਗੀ ਬਣੇਗੀ। ਬਾਊਂਡਰੀਜ਼ ਰੱਖਣਾ ਸੈਲਫਿਸ਼ ਹੋਣਾ ਨਹੀਂ, ਇਹ ਆਪਣੀ ਖੁਸ਼ੀ ਅਤੇ ਮੈਂਟਲ ਪੀਸ ਨੂੰ ਅਹਿਮ ਸਮਝਣਾ ਹੈ। ਜਦੋਂ ਤੁਸੀਂ ਆਪਣੀ ਜ਼ਿੰਦਗੀ ਨੂੰ ਆਪਣੀਆਂ ਪ੍ਰਾਇਓਰਿਟੀਜ਼ ਦੇ ਅਨੁਸਾਰ ਚਲਾਉਣਾ ਸ਼ੁਰੂ ਕਰ ਦਿੰਦੇ ਹੋ, ਤਾਂ ਨਾ ਸਿਰਫ ਓਵਰਥਿੰਕਿੰਗ ਘੱਟ ਹੁੰਦੀ ਹੈ, ਸਗੋਂ ਤੁਹਾਨੂੰ ਵਧੇਰੇ ਕਲੀਅਰਟੀ ਅਤੇ ਕੌਨਫੀਡੈਂਸ ਮਿਲਦਾ ਹੈ।
ਇਸ ਲਈ ਅਗਲੀ ਵਾਰੀ ਜਦੋਂ ਕੋਈ ਤੁਹਾਨੂੰ ਉਹ ਕੰਮ ਕਰਨ ਲਈ ਕਹੇ ਜੋ ਤੁਹਾਡੀ ਪ੍ਰਾਇਓਰਿਟੀ ਨਾਲ ਮੇਲ ਨਹੀਂ ਖਾਂਦਾ, ਤਾਂ ਬਿਨਾਂ ਗਿਲਟ ਦੇ ਨਹੀਂ ਕਹਿਣ ਦੀ ਪ੍ਰੈਕਟਿਸ ਕਰੋ ਅਤੇ ਆਪਣੇ ਆਪ ਨੂੰ ਯਾਦ ਦਿਵਾਓ ਕਿ ਤੁਸੀਂ ਹਰ ਕਿਸੇ ਨੂੰ ਖੁਸ਼ ਨਹੀਂ ਰੱਖ ਸਕਦੇ। ਪਰ ਆਪਣੇ ਆਪ ਨੂੰ ਅਣਖੁਸ਼ ਰੱਖਣ ਦਾ ਕੋਈ ਫਾਇਦਾ ਨਹੀਂ। ਜੇਕਰ ਕੋਈ ਚੀਜ਼ ਤੁਹਾਡੀ ਸੇਵਾ ਨਹੀਂ ਕਰਦੀ, ਤਾਂ ਉਸ ਨੂੰ ਛੱਡਣਾ ਸਿੱਖੋ। ਮਾਈਂਡਫੁਲਨੈਸ, ਯਾਨੀ ਕਿ ਵਰਤਮਾਨ ਪਲ ਵਿੱਚ ਜੀਣ ਦੀ ਕਲਾ, ਅੱਜ ਦੀ ਤੇਜ਼ ਤਰਾਰ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਜਾਂ ਤਾਂ ਭੂਤਕਾਲ ਦੀਆਂ ਗਲਤੀਆਂ ਉੱਤੇ ਅਫਸੋਸ ਕਰਦੇ ਰਹਿੰਦੇ ਹਾਂ ਜਾਂ ਭਵਿੱਖ ਦੀ ਚਿੰਤਾ ਵਿੱਚ ਫਸੇ ਰਹਿੰਦੇ ਹਾਂ। ਇਸ ਅਨੰਤ ਸੋਚਣ ਦੀ ਆਦਤ ਕਾਰਨ ਅਸੀਂ ਕਿਸੇ ਵੀ ਮੋਮੈਂਟ ਵਿੱਚ ਪੂਰੀ ਤਰ੍ਹਾਂ ਮੌਜੂਦ ਨਹੀਂ ਰਹਿ ਪਾਉਂਦੇ ਅਤੇ ਇਹੀ ਓਵਰਥਿੰਕਿੰਗ ਦੀ ਸਭ ਤੋਂ ਵੱਡੀ ਵਜ੍ਹਾ ਬਣਦੀ ਹੈ। ਜੇਕਰ ਅਸੀਂ ਇਸ ਆਦਤ ਤੋਂ ਬਚਣਾ ਚਾਹੁੰਦੇ ਹਾਂ, ਤਾਂ ਮਾਈਂਡਫੁਲਨੈਸ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਲਿਆਂਦਾ ਬਹੁਤ ਜ਼ਰੂਰੀ ਹੈ। ਸੋਚੋ, ਤੁਸੀਂ ਆਫਿਸ ਵਿੱਚ ਬੈਠੇ ਹੋ, ਪਰ ਦਿਮਾਗ ਚੱਲ ਰਿਹਾ ਹੈ ਕਿ ਘਰ ਜਾ ਕੇ ਕੀ ਕੀ ਕੰਮ ਕਰਨੇ ਨੇ, ਜਾਂ ਤੁਸੀਂ ਦੋਸਤਾਂ ਦੇ ਨਾਲ ਹੋ ਪਰ ਸੋਚ ਰਹੇ ਹੋ ਕਿ ਅਗਲੀ ਮੀਟਿੰਗ ਵਿੱਚ ਕੀ ਕਹਿਣਾ ਹੈ, ਤਾਂ ਤੁਹਾਡਾ ਸਰੀਰ ਇੱਕ ਥਾਂ ਹੋਵੇਗਾ ਪਰ ਦਿਮਾਗ ਹੋਰ ਥਾਂ। ਇਸ ਤਰ੍ਹਾਂ ਅਸੀਂ ਨਾ ਤਾਂ ਪਲ ਨੂੰ ਐਂਜੋਏ ਕਰ ਸਕਦੇ ਹਾਂ ਅਤੇ ਨਾ ਹੀ ਸਹੀ ਫੈਸਲੇ ਲੈ ਸਕਦੇ ਹਾਂ। ਕਪੂਰ ਆਪਣੀ ਕਿਤਾਬ ਵਿੱਚ ਮਾਈਂਡਫੁਲਨੈਸ ਨੂੰ ਓਵਰਥਿੰਕਿੰਗ ਤੋਂ ਬਚਣ ਦਾ ਸਭ ਤੋਂ ਪ੍ਰਭਾਵਸ਼ਾਲੀ ਢੰਗ ਦੱਸਦੇ ਹਨ। ਜਦੋਂ ਅਸੀਂ ਵਰਤਮਾਨ ਵਿੱਚ ਹੁੰਦੇ ਹਾਂ, ਤਾਂ ਦਿਮਾਗ ਫਜ਼ੂਲ ਦੀਆਂ ਚਿੰਤਾਵਾਂ ਤੋਂ ਦੂਰ ਰਹਿੰਦਾ ਹੈ, ਜਿਸ ਨਾਲ ਸਿਰਫ ਮੈਂਟਲ ਪੀਸ ਹੀ ਨਹੀਂ ਮਿਲਦੀ, ਸਗੋਂ ਫੈਸਲੇ ਲੈਣ ਦੀ ਸਮਰੱਥਾ ਵੀ ਵੱਧਦੀ ਹੈ। ਮਾਈਂਡਫੁਲਨੈਸ ਨੂੰ ਰੋਜ਼ਾਨਾ ਦੀ ਰੂਟੀਨ ਵਿੱਚ ਲਿਆਂਦਾ ਸਭ ਤੋਂ ਆਸਾਨ ਤਰੀਕਾ ਹੈ ਮਾਈਂਡਫੁਲ ਬਰੀਥਿੰਗ। ਹਰ ਰੋਜ਼ ਸਿਰਫ ਪੰਜ ਮਿੰਟ ਲਈ ਆਪਣੀਆਂ ਸਾਹਾਂ ਤੇ ਧਿਆਨ ਕੇਂਦਰਿਤ ਕਰੋ। ਆਹਿਸਤਾ ਆਹਿਸਤਾ ਸਾਹ ਲਓ, ਉਸ ਨੂੰ ਮਹਿਸੂਸ ਕਰੋ ਅਤੇ ਫਿਰ ਛੱਡੋ। ਜਦੋਂ ਵੀ ਦਿਮਾਗ ਭਟਕਣ ਲੱਗੇ, ਉਸ ਨੂੰ ਨਰਮੀ ਨਾਲ ਵਾਪਸ ਸਾਹਾਂ ਵੱਲ ਲਿਆਓ। ਇਹ ਛੋਟਾ ਜਿਹਾ ਅਭਿਆਸ ਤੁਹਾਡੇ ਦਿਮਾਗ ਨੂੰ ਵਰਤਮਾਨ ਵਿੱਚ ਲਿਆਉਣ ਵਿੱਚ ਮਦਦ ਕਰੇਗਾ। ਦੂਜਾ ਤਰੀਕਾ ਹੈ ਮਾਈਂਡਫੁਲ ਵਾਕਿੰਗ। ਅਸੀਂ ਅਕਸਰ ਤੁਰਦੇ ਸਮੇਂ ਜਾਂ ਤਾਂ ਫੋਨ ਚਲਾਉਂਦੇ ਹਾਂ ਜਾਂ ਹੋਰ ਸੋਚਦੇ ਰਹਿੰਦੇ ਹਾਂ, ਪਰ ਅਗਲੀ ਵਾਰੀ ਜਦੋਂ ਤੁਸੀਂ ਚਲੋ ਤਾਂ ਆਪਣੇ ਕਦਮਾਂ ਨੂੰ, ਹਵਾ ਨੂੰ ਅਤੇ ਆਲੇ ਦੁਆਲੇ ਦੀਆਂ ਆਵਾਜ਼ਾਂ ਨੂੰ ਮਹਿਸੂਸ ਕਰੋ। ਇਸ ਤਰ੍ਹਾਂ ਤੁਹਾਡਾ ਦਿਮਾਗ ਫਜ਼ੂਲ ਵਿਚਾਰਾਂ ਤੋਂ ਮੁਕਤ ਰਹੇਗਾ। ਤੀਜਾ ਤਰੀਕਾ ਹੈ ਮਾਈਂਡਫੁਲ ਈਟਿੰਗ। ਅਸੀਂ ਅਕਸਰ ਖਾਣਾ ਟੀਵੀ ਦੇਖਦੇ ਹੋਏ ਜਾਂ ਸਕਰੋਲ ਕਰਦੇ ਹੋਏ ਜਾਂ ਜਲਦਬਾਜ਼ੀ ਵਿੱਚ ਖਾਂਦੇ ਹਾਂ, ਪਰ ਅਗਲੀ ਵਾਰੀ ਜਦੋਂ ਖਾਓ ਤਾਂ ਹਰ ਇੱਕ ਬਾਈਟ ਨੂੰ ਮਹਿਸੂਸ ਕਰੋ, ਉਸ ਦਾ ਟੈਕਸਚਰ, ਸਵਾਦ ਅਤੇ ਖੁਸ਼ਬੂ ਨੂੰ ਨਿਗਾਹ ਨਾਲ ਅਨੁਭਵ ਕਰੋ। ਇਹ ਨਾ ਸਿਰਫ ਤੁਹਾਨੂੰ ਖਾਣੇ ਦਾ ਅਸਲ ਆਨੰਦ ਦੇਵੇਗਾ, ਸਗੋਂ ਤੁਹਾਡਾ ਡਾਈਜੈਸ਼ਨ ਵੀ ਬਿਹਤਰ ਹੋਵੇਗਾ। ਕਪੂਰ ਦਾ ਕਹਿਣਾ ਹੈ ਕਿ ਮਾਈਂਡਫੁਲਨੈਸ ਸਿਰਫ ਧਿਆਨ ਜਾਂ ਮੈਡੀਟੇਸ਼ਨ ਤੱਕ ਸੀਮਿਤ ਨਹੀਂ ਹੈ, ਇਸ ਨੂੰ ਅਸੀਂ ਆਪਣੀ ਰੋਜ਼ਾਨਾ ਦੀਆਂ ਗਤੀਵਿਧੀਆਂ ਵਿੱਚ ਵੀ ਸ਼ਾਮਲ ਕਰ ਸਕਦੇ ਹਾਂ। ਜਿਵੇਂ ਜੇ ਤੁਸੀਂ ਕੋਈ ਕੰਮ ਕਰ ਰਹੇ ਹੋ ਤਾਂ ਸਿਰਫ ਉਸੇ ਤੇ ਧਿਆਨ ਦਿਓ, ਮਲਟੀਟਾਸਕਿੰਗ ਤੋਂ ਬਚੋ, ਕਿਉਂਕਿ ਇਹ ਓਵਰਥਿੰਕਿੰਗ ਨੂੰ ਵਧਾਉਂਦੀ ਹੈ। ਮਾਈਂਡਫੁਲਨੈਸ ਦਾ ਇੱਕ ਹੋਰ ਵੱਡਾ ਲਾਭ ਇਹ ਹੈ ਕਿ ਇਹ ਸਾਨੂੰ ਆਪਣੇ ਇਮੋਸ਼ਨਸ ਨੂੰ ਬਿਹਤਰ ਢੰਗ ਨਾਲ ਸੰਭਾਲਣਾ ਸਿਖਾਉਂਦੀ ਹੈ। ਜਦੋਂ ਅਸੀਂ ਪੂਰੀ ਤਰ੍ਹਾਂ ਮੌਜੂਦ ਹੁੰਦੇ ਹਾਂ ਤਾਂ ਅਸੀਂ ਆਪਣੇ ਭਾਵਨਾਵਾਂ ਨੂੰ ਰਿਐਕਟ ਕੀਤੇ ਬਿਨਾਂ ਦੇਖ ਸਕਦੇ ਹਾਂ। ਮਿਸਾਲ ਵਜੋਂ, ਜੇ ਤੁਸੀਂ ਗੁੱਸੇ ਵਿੱਚ ਹੋ ਤਾਂ ਤੁਰੰਤ ਰਿਐਕਟ ਕਰਨ ਦੀ ਥਾਂ ਇੱਕ ਪਲ ਲਈ ਰੁਕੋ ਅਤੇ ਆਪਣੀ ਫੀਲਿੰਗਸ ਨੂੰ ਮਹਿਸੂਸ ਕਰੋ। ਇਹ ਇੰਪਲਸਿਵ ਰਿਐਕਸ਼ਨਸ ਨੂੰ ਘਟਾਉਂਦਾ ਹੈ ਅਤੇ ਰਿਸ਼ਤਿਆਂ ਨੂੰ ਵੀ ਮਜ਼ਬੂਤ ਬਣਾਉਂਦਾ ਹੈ।
ਕਪੂਰ ਇਹ ਵੀ ਕਹਿੰਦੇ ਹਨ ਕਿ ਮਾਈਂਡਫੁਲਨੈਸ ਨੂੰ ਹੌਲੀ-ਹੌਲੀ ਆਪਣੀ ਜ਼ਿੰਦਗੀ ਵਿੱਚ ਲਿਆਉਣਾ ਚਾਹੀਦਾ ਹੈ। ਸ਼ੁਰੂਆਤ ਸਿਰਫ ਪੰਜ ਮਿੰਟ ਤੋਂ ਕਰੋ ਅਤੇ ਫਿਰ ਇਸ ਨੂੰ ਦਿਨ ਦੇ ਵੱਖ-ਵੱਖ ਹਿੱਸਿਆਂ ਵਿੱਚ ਸ਼ਾਮਿਲ ਕਰ ਲਵੋ। ਇੱਕ ਹੋਰ ਪਾਵਰਫੁਲ ਤਰੀਕਾ ਹੈ ਗ੍ਰੈਟੀਟਿਊਡ ਪ੍ਰੈਕਟਿਸ। ਹਰ ਰੋਜ਼ ਘੱਟੋ-ਘੱਟ ਤਿੰਨ ਚੀਜ਼ਾਂ ਲਈ ਧੰਨਵਾਦ ਮਹਿਸੂਸ ਕਰੋ। ਤੁਹਾਡੇ ਦਿਮਾਗ ਨੂੰ ਨੈਗੇਟਿਵਿਟੀ ਤੋਂ ਹਟਾ ਕੇ ਪਾਜ਼ਿਟਿਵ ਦਿਸ਼ਾ ਵੱਲ ਲਿਜਾਏਗਾ। ਮਾਈਂਡਫੁਲਨੈਸ ਦੀ ਇੱਕ ਹੋਰ ਅਨੁਕਾਰਸ਼ੀਲ ਤਕਨੀਕ ਹੈ ਬਾਡੀ ਸਕੈਨ। ਰਾਤ ਨੂੰ ਸੁੱਤਣ ਤੋਂ ਪਹਿਲਾਂ ਜਾਂ ਸਵੇਰੇ ਉੱਠਣ ਤੇ ਆਪਣੇ ਸਰੀਰ ਦੀ ਹਰ ਹਿੱਸੇ ਤੇ ਧਿਆਨ ਦਿਓ। ਆਪਣੇ ਪੈਰਾਂ ਤੋਂ ਸ਼ੁਰੂ ਕਰਕੇ ਧੀਰੇ-ਧੀਰੇ ਉੱਪਰ ਵਧੋ। ਇਹ ਤੁਹਾਨੂੰ ਰਿਲੈਕਸ ਹੋਣ ਅਤੇ ਸਰੀਰਕ ਜਾਗਰੂਕਤਾ ਦੋਹਾਂ ਵਿੱਚ ਮਦਦ ਕਰੇਗਾ। ਮਾਈਂਡਫੁਲਨੈਸ ਦਾ ਮਤਲਬ ਇਹ ਨਹੀਂ ਕਿ ਤੁਹਾਡੇ ਮਨ ਵਿੱਚ ਕਦੇ ਵੀ ਨੈਗੇਟਿਵ ਸੋਚ ਨਹੀਂ ਆਵੇਗੀ, ਸਗੋਂ ਜਦ ਵੀ ਆਏ, ਉਸ ਨੂੰ ਸਿਰਫ ਨੋਟਿਸ ਕਰੋ, ਪਰ ਉਹਦੇ ਵਿੱਚ ਉਲਝੋ ਨਾ। ਇਸ ਨੂੰ ਸਮਝੋ ਜਿਵੇਂ ਤੁਸੀਂ ਦਰਿਆ ਦੇ ਕੰਢੇ ਖੜੇ ਹੋ ਅਤੇ ਤਰਦੇ ਹੋਏ ਲੱਕੜ ਦੇ ਟੁਕੜਿਆਂ ਨੂੰ ਵੇਖ ਰਹੇ ਹੋ। ਵੇਖ ਸਕਦੇ ਹੋ, ਪਰ ਫੜਨ ਦੀ ਲੋੜ ਨਹੀਂ। ਇੱਕ ਹੋਰ ਪ੍ਰੈਕਟੀਕਲ ਤਰੀਕਾ ਜੋ ਕਪੂਰ ਸੁਝਾਉਂਦੇ ਹਨ, ਉਹ ਹੈ ਮਾਈਂਡਫੁਲ ਲਿਸਨਿੰਗ। ਜਦ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ ਤਾਂ ਪੂਰੀ ਤਰ੍ਹਾਂ ਸੁਣੋ, ਬਿਨਾਂ ਜਵਾਬ ਦੇਣ ਦੀ ਲੋੜ ਮਹਿਸੂਸ ਕੀਤੇ। ਇਹ ਨਾ ਸਿਰਫ ਤੁਹਾਡੀ ਗੱਲਬਾਤ ਨੂੰ ਬਿਹਤਰ ਬਣਾਏਗਾ, ਸਗੋਂ ਰਿਸ਼ਤੇ ਵੀ ਮਜ਼ਬੂਤ ਬਣਾਏਗਾ। ਹਮੇਸ਼ਾ ਯਾਦ ਰੱਖੋ ਕਿ ਮਾਈਂਡਫੁਲਨੈਸ ਕੋਈ ਜਾਦੂ ਨਹੀਂ, ਸਗੋਂ ਇੱਕ ਆਦਤ ਹੈ ਜਿਸ ਨੂੰ ਵਿਕਸਿਤ ਕਰਨ ਵਿੱਚ ਸਮਾਂ ਲੱਗੇਗਾ, ਪਰ ਜੇ ਤੁਸੀਂ ਇਸ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਸ਼ਾਮਲ ਕਰ ਲਵੋ ਤਾਂ ਤੁਹਾਡੀ ਓਵਰਥਿੰਕਿੰਗ ਕਾਫੀ ਹੱਦ ਤੱਕ ਘੱਟ ਹੋ ਜਾਏਗੀ। ਮਾਈਂਡਫੁਲਨੈਸ ਤੁਹਾਨੂੰ ਇਹ ਸਿਖਾਏਗਾ ਕਿ ਹਰ ਪਲ ਨੂੰ ਪੂਰੀ ਤਰ੍ਹਾਂ ਜੀਓ, ਬਿਨਾਂ ਬੇਵਜ੍ਹਾ ਤਣਾਅ ਦੇ। ਦੋਸਤੋ, ਇਹ ਸੀ ਅੱਜ ਦੀ ਕਿਤਾਬ ਦੀ ਸੰਖੇਪ ਸਮਰੀ। ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਦੱਸੋ ਅਤੇ ਧੰਨਵਾਦ ਜੋ ਤੁਸੀਂ ਇਹ ਸਮਰੀ ਅਖੀਰ ਤੱਕ ਸੁਣੀ।